ਲੱਖਾਂ ਦੀ ਗਿਣਤੀ ਸੂਟ ਆ ਚੁੱਕਿਆ, ਲੈ ਜਾਓ। 5-500 ਵਾਲਾ ਸੂਟ ਬਾਜ਼ਾਰ 'ਚ ਵਿਕਣ ਵਾਲਾ 100-100 ਰੁਪਏ 'ਚ।
ਉਹ ਭਾਜੀ 100 ਰੁਪਏ 'ਚ ਧਮਾਕਾ ਪਾਤਾ ਆ।
ਆਹ ਦੇਖੋ ਪ੍ਰਿੰਟ ਕਿੰਨੇ ਸੋਹਣੇ ਆ, 5 ਮੀਟਰ।
ਆ ਲੋ 100 ਰੁਪਏ, ਆ ਚੱਕੋ 100 ਰੁਪਏ।
ਲਓ ਜੀ, ਸੇਲ ਲੱਗ ਗਈ ਬਹੁਤ ਵੱਡੀ ਰੱਖੜੀ ਤੇ। ਹੁਣ ਤੁਸੀਂ ਆ ਜਾਓ, 100-100 ਰੁਪਏ ਦੇ ਵਿੱਚ ਸੂਟ ਦੇਣੇ ਆ। ਦੇਖੋ ਇਹਦੇ ਵਿੱਚ ਪ੍ਰਿੰਟ ਕਿੰਨੇ ਆ, ਡਿਜ਼ਾਈਨ ਦੇਖੋ।
ਉਹ ਭਾਜੀ 100 ਰੁਪਏ ਦੇਖੋ, 100 ਰੁਪਏ।
ਚਾਹੇ ਇਹਦਾ ਸੂਟ ਬਣਾ ਲਓ, ਟੌਪ ਬਣਾ ਲਓ, ਗੌਨ ਬਣਾਓ, ਨਾਈਟ ਸੂਟ ਬਣਾ ਲਓ, ਭਾਵੇਂ ਬਣਾ ਲਓ ਸਲਵਾਰ ਸੂਟ।
ਉਹ ਆ ਚੀਜ਼ਾਂ ਦੇਖੋ ਭਾਜੀ, ਜ਼ਿਲ੍ਹਾ ਜਲੰਧਰ Jamsher khas Babe Di Hatti. ਉਹ ਭਾਜੀ ਸੇਲ ਲਾਤੀ ਹੈ ਸੇਲ। ਉਹ ਜ਼ਿਲ੍ਹਾ ਜਲੰਧਰ Jamsher khas ਆ ਗਏ ਟਰੱਕ ਭਰ ਕੇ ਕੱਪੜੇ ਦੇ। ਆ ਲੋ
ਲਓ ਵੀ, ਇਸ ਗੱਲ ਦਾ ਚੈਲੰਜ ਆ, ਭਾਵੇਂ ਦੂਰਬੀਨਾਂ ਲਾ ਲਾ ਕੇ ਚੱਲ ਜਾਓ ਬਾਜ਼ਾਰ 'ਚ, ਕਿਸੇ ਨੇ 100 ਰੁਪਏ ਦਾ ਸੂਟ ਨਹੀਂ ਦੇਣਾ ਜੋ ਬਾਬੇ ਦੀ ਹੱਟੀ ਤੇ ਤੁਹਾਨੂੰ ਮਿਲ ਰਿਹਾ।
ਆਲ ਓਵਰ ਕੈਮਰਿਕ ਦਾ ਸੂਟ ਹੈ ਭਾਜੀ, ਕੱਪੜਾ 5 ਮੀਟਰ ਪੂਰਾ।
ਅੱਛਾ,
ਰੰਗ ਦੇਖੋ, ਡਿਜ਼ਾਈਨ ਦੇਖੋ ਭਾਜੀ, ਇੱਕ ਤੋਂ ਇੱਕ ਪ੍ਰਿੰਟ ਆਊਗਾ ਜੀ।
ਹਾਂਜੀ,
ਆ ਲੋ ਭਾਜੀ ਪ੍ਰਿੰਟ ਦੇਖੋ, 500 ਰੁਪਏ ਦੇ ਤਿੰਨ ਸੂਟ ਭਾਜੀ।
ਆਹ ਏ
ਆਹ ਲੈ 500 ਦੇ ਤਿੰਨ ਕਰਤੇ ਆ।
ਜਿਹੜਾ 900 ਦੇ ਦੋ ਆ ਬਾਜ਼ਾਰ 'ਚ।
ਆ ਲੋ ਭਾਜੀ 500 ਦੇ ਤਿੰਨ ਲੈ ਜਾਓ, ਜ਼ਿਲ੍ਹਾ ਜਲੰਧਰ Jamsher khas Babe Di Hatti ਤੇ।
ਆ ਦੇਖੋ ਜੀ ਸੂਟਾਂ ਨੂੰ ਦੇਖੋ, ਫਰੰਟ ਕਢਾਈਆਂ ਕੱਢੀਆਂ, ਦੁਪੱਟੇ ਡਿਜੀਟਲ। ਬਾਜ਼ਾਰ 'ਚ 500 ਦਾ ਸੂਟ ਬਾਬੇ ਦੀ ਹੱਟੀ ਤੇ ਸਿਰਫ 169 'ਚ, ਇੱਕ ਨਾਲ ਦੇ ਜਿੰਨੇ ਮਰਜੀ।
ਉਹ ਭਾਜੀ ਚਾਰ ਨਹੀਂ ਜਣੇ, 4000 ਲੋ।
ਹਾਂਜੀ ਜੀ, ਦੇ ਵਿੱਚ 750 ਰੁਪਏ, ਬਾਬੇ ਦੀ ਹੱਟੀ ਤੇ 199 ਰੁਪਏ ਦੇ ਸੂਟ ਲੈ ਜਾਓ। ਇਹਦੇ ਵਿੱਚ ਰੰਗ ਬਹੁਤ ਮਿਲ ਜਾਣੇ ਆ, ਡਿਜ਼ਾਈਨ ਬਹੁਤ ਮਿਲ ਜਾਣੇ ਆ।
ਆ ਲੋ, ਆ ਲੋ ਭਾਜੀ 200 ਰੁਪਏ ਚ ਲੋ ਸੂਟ। ਰੰਗ ਦੇਖੋ, ਡਿਜ਼ਾਈਨ ਦੇਖੋ, ਬਾਜ਼ਾਰ ਚ 500 ਦਾ, ਬਾਬੇ ਦੀ ਹੱਟੀ ਤੇ 200 ਦਾ।
ਦੇਖੋ ਕੱਪੜਾ ਹੀ ਬਹੁਤ ਸੋਹਣਾ ਆ, ਡਿਜ਼ਾਈਨ ਬੜੇ ਸੋਹਣੇ ਆ, ਪ੍ਰਿੰਟ ਬੜਾ ਸੋਹਣਾ, ਦੁਪੱਟਾ ਨਾਲ 200 ਰੁਪਏ ਦਾ ਸੂਟ ਦਵਾਂਗੇ ਆਹ ਵਾਲਾ। ਜਿੱਥੇ ਫੈਕਟਰੀਆਂ ਚੱਲਦੀਆਂ ਉੱਥੇ ਜਾਈਦਾ,
ਆ ਦੇਖੋ, ਉਹ ਜਿੱਥੇ ਫੈਕਟਰੀਆਂ ਵਾਲੇ ਬਣਾ ਕੇ ਬੈਠੇ ਸਮੁੰਦਰ, ਉੱਥੋਂ ਅਸੀਂ ਲੈਨੇ ਆ।
ਉਹ ਜਿਨ੍ਹਾਂ ਨੂੰ 70-70 ਸਾਲ ਦਾ ਤਜਰਬਾ ਸੀ ਉੱਥੇ ਜਾਈਦਾ,
ਉਹ ਫੇਰ ਕਰਤੇ 70 ਸਾਲ ਵਾਲੇ ਆ, ਦੇਖ 500 ਦੇ ਦੋ ਜਾਮ ਦੇ ਦਿੱਤੇ।
ਉਹ ਜਿਹੜੇ ਕਹਿੰਦੇ ਸਾਡੇ ਦਾਦੇ ਪੜਦਾਦਿਆਂ ਦੀ ਭੰਡਾ ਦੁਕਾਨ ਆ ਉੱਥੇ ਜਾਈਦਾ।
ਉਹ
ਹੁੰਦਾ ਗੱਲ ਇਹ ਆ, ਲੋਕਾਂ ਦੇ ਫਾਇਦੇ ਤਾਂ ਹੋ ਰਹੇ ਆ, ਪਰ ਦੁਕਾਨਦਾਰਾਂ ਦੀਆਂ ਨੀਂਦਾਂ ਉੱਡ ਗਈਆਂ ਆ।
ਓਏ ਭੰਡਾ ਵਾਲਾ ਹੀ ਕੰਮ ਕਰਤੇ, ਗੱਲ ਕੀ ਆ, 500 ਦੇ ਦੋ ਕਰਤੇ ਨਹੀਂ ਹੁਣ।
ਲੈ ਗੱਲ ਕੀ ਏ, ਲੈ ਜਾਓ 250 ਰੁਪਏ ਦਾ ਸੂਟ।
ਹਾਂਜੀ, ਉਹ ਮੈਂ ਕਿਹਾ
ਰਾਤਾਂ ਨੂੰ ਜਿਹੜੇ ਚਾਰ ਚਾਰ ਪੈਗ ਲਾ ਕੇ ਸੌਂਦੇ, ਅੱਜ ਨੀਂਦਾਂ ਉਹਨਾਂ ਨੂੰ ਵੀ ਨਹੀਂ ਆਉਣੀਆਂ। ਤੇ ਪਤਾ ਕੀ ਏ, ਦੁਕਾਨਦਾਰ ਲਾਈਟਾਂ ਬੰਦ ਕਰਕੇ ਬੈਠੇ ਨੇ, ਗਾਹਕ ਜਾਂਦਾ ਹੀ ਕੋਈ ਨਹੀਂ।
ਕੀ ਆ, ਮੈਂ ਕਿਹਾ ਜਾਵੇ
ਚਾਹੇ ਜਲੰਧਰ ਚਾਹੇ ਲੁਧਿਆਣੇ, ਬਾਬੇ ਦੀ ਹੱਟੀ ਦੇ ਲਾਈਨਾਂ ਲੱਗੀਆਂ, ਸੜਕਾਂ ਜਾਮ ਹੋ ਗਈਆਂ।
ਆ ਚੱਕੋ 500 ਦੇ ਦੋ ਜਾਮ ਦੇ ਸੂਟ ਨੇ।
ਆਹ ਲਓ ਜੀ 500 ਦੇ ਦੋ, ਇੱਕ ਪਾ ਦੂਜਾ ਧੋ। ਆਹ ਦੇਖੋ ਬ੍ਰਾਂਡ ਵੱਡਾ ਮਿੰਦੋ ਬੁਟੀਕ, ਲੈ ਜਾਓ 250 ਰੁਪਏ ਦੇ। ਤੁਸੀਂ ਰੇਟ ਵੀ 2-2 5-5 ਰੁਪਏ ਦੇ ਮਾਰਜਨ ਤੇ ਕਰਦੇ ਹੋ।
ਆ ਚੱਕੋ ਫਿਰ।
ਲੋਕਾਂ ਤੋਂ ਸਵਿਫਟ ਗੱਡੀ ਲੈ ਹੁੰਦੀ, ਤੁਸੀਂ ਦੂਏ ਦਿਨ ਫੋਰਚੂਨਰ, ਥਾਰ, ਹੁਣ ਬਾਜ਼ਾਰ 'ਚ ਰੌਲਾ ਪੈ ਗਿਆ 1.5 ਕਰੋੜ ਦੀ ਡਿਫੈਂਡਰ ਆਉਣੀ ਹੈ। ਇਹ ਪੈਸੇ ਆਉਂਦੇ ਕਿੱਥੋਂ ਹੀ?
ਓਏ ਹੋਏ, ਇਹ ਮੈਨੂੰ ਵੀ ਨਹੀਂ ਪਤਾ, ਇਹ ਸਰਕਾਰ ਹੀ ਦੇਈ ਜਾਂਦੀ ਆ, ਬੈਂਕਾਂ ਦੀ ਜਿੰਦਾਬਾਦ ਹੀ।
ਭਾਈ ਦੀ ਬੇਬੇ ਨੂੰ ਸੱਦੋ ਇੱਧਰ ਆ। ਬੇਬੇ ਗੱਲ ਸੁਣ, ਇੱਧਰ ਮੁੰਡਾ ਕਰੀ ਕੀ ਜਾਂਦਾ? ਆਹ ਦੇਖ, ਹਜ਼ਾਰ ਹਜ਼ਾਰਾਂ ਦੇ ਸੂਟ 350 ਦੇਈ ਜਾਂਦੇ, ਹਿਸਾਬ ਕਿਤਾਬ ਚੈੱਕ ਕਰ ਲਓ ਤੁਸੀਂ।
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਏਦਾਂ ਹੀ ਦੇਈ ਜਾਣਾ ਸਮਾਨ।
ਰੱਬ ਦੀ ਮਿਹਰ ਹੈ, ਕੋਈ ਚੱਕਰ ਨਹੀਂ।
ਮਿਰਰ ਵਰਕ ਭਾਜੀ, ਚਨੌਨ ਦੀ ਚੁੰਨੀ ਨਾਲ ਸੂਟ ਦੁਪੱਟਾ ਮਿਰਰ ਵਰਕ।
ਸੂਟ ਕਿੰਨੇ ਚਾਹੀਦੇ ਆ? ਮੈਂ ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਹੁਣ ਫੇਰ ਦਿਖਾ ਰਿਹਾ। ਭਾਜੀ 500 ਰੁਪਏ ਦਾ ਸੂਟ ਦਾਂਗਾ, ਪੂਰਾ ਪੰਜਾਬ ਘੁੰਮ ਲੈਣਾ।
ਭਾਜੀ ਸ਼ੋਰੂਮਾਂ ਤੇ ਜਾ ਕੇ ਦੁਕਾਨਾਂ ਤੇ 20,000 ਦਾ ਕੱਪੜਾ ਜਿਹੜਾ ਲੈਣਾ, Babe Di Hatti 8000 ਚ ਦੇ ਰਹੀ ਆ। ਦਾਜਬਰੀ ਵਾਲਾ ਕੱਪੜਾ ਜਿਹੜਾ ਤੁਸੀਂ 50,000 ਦੀ ਦਾਜਬਰੀ ਬਣਾਉਂਦੇ ਹੋ, Babe Di Hatti 15,000 ਚ ਬਣਾ ਰਹੀ ਆ।
ਅੱਛੇ ਸ਼ੋਰੂਮ ਜੋ ਹੈ ਪੀਸ 1995 ਲਿਖਿਆ ਹੁੰਦਾ ਆਦਾਂ ਦੇ ਪੀਸਾਂ ਦੀ।
ਇਦਾਂ ਹੁੰਦੀ ਆ।
ਮੇਰੀਆਂ ਭੈਣਾਂ ਵਾਸਤੇ ਮੈਂ ਸੂਟ 1100 ਰੁਪਏ ਦਾ ਕਰਤਾ, ਚੱਕੋ। ਆ ਬਾਜ਼ਾਰੋਂ 1500 2000 ਦਾ ਦੁਕਾਨਦਾਰ ਨੇ ਆ ਫੋਟੋ ਦਿਖਾ ਕੇ 2500 ਕਰਨਾ, ਆਹੀ ਫੋਟੋ ਦਿਖਾ ਕੇ। ਹਲੋ 500 ਰੁਪਏ ਦਾ, ਮੈਂ ਪਾਗਲ ਥੋੜੀ ਆ। ਰੋਜ਼ ਕੱਪੜਾ ਨਵਾਂ ਆਂਦਾ ਭਾਜੀ, ਰੋਜ਼ ਚੀਜ਼ਾਂ। ਆਹ ਦੇਖੋ ਵਰਸ਼ਾ,
ਬਾਰਿਸ਼ਾਂ ਵੀ ਹੈਗੀ ਆ, ਰੋਲੀ ਮੋਲੀ।
ਵਰਸ਼ਾ ਵੀ ਹੈਗੀ ਆ, ਰੋਲੀ ਮੋਲੀ ਵੀ ਹੈਗੀ ਆ। ਦੇਖੋ ਸੂਟ ਦੇਖੋ, ਬਾਜ਼ਾਰ 'ਚ 7000 ਦਾ ਸੂਟ ਹੈ, ਮੈਂ 5000 ਦਾ ਦਾਂਗਾ, ਇੱਕ ਨਾਲ ਇੱਕ ਫ੍ਰੀ ਦਾਂਗਾ।
ਹਾਂਜੀ ਜੀ ਸੋਚ।
ਆਹ ਦੇਖੋ 5500 ਰੁਪਏ ਦਾ ਸੂਟ, ਇੱਕ ਨਾਲ ਇੱਕ ਫ੍ਰੀ, 4000 ਦੇ ਦੋ।
ਹਾਂਜੀ ਲਓ ਆ 5500 ਦਾ ਬਾਜ਼ਾਰ ਦੇ ਵਿੱਚ ਸੂਟ ਜਿਹੜਾ Babe Di Hatti ਤੇ ਲੈ ਜਾਓ 2000 ਦਾ।
ਇੱਕ ਇੱਕ ਨਾਲ ਦਾ 100 100 200 200 ਸੂਟ ਪਿਆ। ਇੱਧਰ ਨਿਗਾਹ ਮਾਰੋ, ਇੱਕ ਇੱਕ ਨਾਲ ਦਾ 100 100 100 200 200, ਇੱਕੋ ਇੱਕੋ ਲੈ।
ਚਲੋ ਜੀ Babe Di Hatti ਤੇ ਦੇਖੋ ਸੂਟਾਂ ਦੇ ਟਰੱਕ ਭਰ ਭਰ ਕੇ ਆ ਗਿਆ। ਅੱਜ ਸੂਟਾਂ ਦੇ ਰੇਟ ਉਹ ਦੱਸ ਦੇਣੇ ਆ, ਭਾਵੇਂ ਮਿੱਲਾਂ ਚੱਲ ਜਾਓ, ਫੈਕਟਰੀ ਚੱਲ ਜਾਓ, ਵੱਡੇ ਹੋਲਸੇਲਾਂ ਚੱਲ ਜਾਓ, ਆਹ ਰੇਟ ਨਹੀਂ ਮਿਲਣੇ। 100 ਰੁਪਏ ਦਾ ਸੂਟ ਵੀ ਦੇਣਾ ਤੁਹਾਨੂੰ ਅੱਜ ਅਸੀਂ। ਬਾਬਾ ਜੀ ਨਾ ਨਵੰਬਰ ਨਾ ਦਸੰਬਰ, ਆ ਟਰੱਕ ਭਰ ਭਰ ਕੇ ਕੱਪੜਾ ਲਿਆਂਦਾ, ਕਰ ਕੀ ਰਹੇ ਹੋ?
ਤੁਸੀਂ ਆਪੇ ਹੀ ਕਹਿੰਦੇ ਡਿਫੈਂਡਰ ਲੈਣੀ ਹੈ, ਡਿਫੈਂਡਰ ਦੀ ਤਿਆਰੀ ਕਰਦੇ ਪਏ ਆ।
ਚਲੋ ਰੇਟ ਦੱਸੋ ਨਾ ਮੈਨੂੰ ਕੀ ਹੈ ਸੂਟਾਂ ਦੇ।
ਆਹ ਰੇਟ ਦੇਖੋ ਹੁਣ ਤੁਸੀਂ, ਆਹ ਲੋ, ਆਹ ਸੂਟ, ਆਹ ਦੁਪੱਟਾ, ਆਹ ਪਾਰਸਲਾਂ ਦੀਆਂ ਢੇਰੀਆਂ ਦੇਖ ਲਓ ਕਿੱਥੇ ਤੱਕ ਪਹੁੰਚ ਗਈਆਂ ਨੇ।
ਹਾਂਜੀ
ਆ ਬਾਜ਼ਾਰ 'ਚ 500 ਰੁਪਏ ਦਾ ਸੂਟ ਹੈ, ਚੁੰਨੀ ਚਨਾਉਣ ਦੀ ਨਾਲ।
ਬਿਲਕੁਲ ਹੈਗਾ। ਹੂੰ
ਜਿਹੜਾ ਭੈਣ ਭਾਈ ਆ ਗਿਆ Babe Di Hatti ਦੇ, ਉਹ ਕੱਪੜਾ ਨਾ ਵਿਕਿਆ ਲਵਾਂਗੇ ਵਾਪਸ, ਉਹ ਸੂਟ ਦਾਂਗੇ 169 ਰੁਪਏ ਦਾ।
ਹੂੰ ਬਾਬਾ ਜੀ 500 ਵਾਲਾ ਸੂਟ 169 ਰੁਪਏ ਚ।
ਆ ਚੱਕੋ, 169 ਰੁਪਏ ਚ ਸਮਾਨ ਵਾਲਾ ਸੂਟ ਦੇ ਰਿਹਾ।
ਆਹ ਦੇਖੋ ਜੀ ਸੂਟਾਂ ਨੂੰ ਦੇਖੋ, ਫਰੰਟ ਕਢਾਈਆਂ ਕੱਢੀਆਂ, ਦੁਪੱਟੇ ਡਿਜੀਟਲ। ਬਾਜ਼ਾਰ 'ਚ 500 ਦਾ ਸੂਟ Babe Di Hatti ਤੇ ਸਿਰਫ 169 ਚ, ਇੱਕ ਨਾਲ ਦੇ ਜਿੰਨੇ ਮਰਜੀ।
ਉਹ ਭਾਜੀ ਚਾਰ ਨਹੀਂ ਜਣੇ, 4000 ਲੋ।
ਹਾਂਜੀ ਜੀ
ਆ ਲੋ 100 ਰੁਪਏ ਦਾ ਸੂਟ ਵੀ ਆ।
100 ਰੁਪਏ ਦਾ ਸੂਟ।
ਆ ਲੋ ਜੀ, 100 ਰੁਪਏ ਦਾ ਸੂਟ ਆ ਗਿਆ Babe Di Hatti ਤੇ।
ਦੇਖੋ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਲੱਖਾਂ ਦੀ ਗਿਣਤੀ ਸੂਟ ਆ ਚੁੱਕਿਆ। ਲੈ ਜਾਓ 5-500 ਵਾਲਾ ਸੂਟ ਬਾਜ਼ਾਰ 'ਚ ਵਿਕਣ ਵਾਲਾ 100-100 ਰੁਪਏ 'ਚ।
ਉਹ ਭਾਜੀ 100 ਰੁਪਏ ਚ ਧਮਾਕਾ ਪਾਤਾ ਆ।
ਆਹ ਦੇਖੋ ਪ੍ਰਿੰਟ ਕਿੰਨੇ ਸੋਹਣੇ ਆ, 5 ਮੀਟਰ।
ਆ ਲੋ 100 ਰੁਪਏ, ਆ ਚੱਕੋ 100 ਰੁਪਏ।
ਲਓ ਜੀ ਸੇਲ ਲੱਗ ਗਈ ਬਹੁਤ ਵੱਡੀ ਰੱਖੜੀ ਤੇ, ਹੁਣ ਤੁਸੀਂ ਆ ਜਾਓ, 100-100 ਰੁਪਏ ਦੇ ਵਿੱਚ ਸੂਟ ਦੇਣੇ ਆ। ਦੇਖੋ ਇਹਦੇ ਵਿੱਚ ਪ੍ਰਿੰਟ ਕਿੰਨੇ ਆ, ਡਿਜ਼ਾਈਨ ਦੇਖੋ।
ਉਹ ਭਾਜੀ 100 ਰੁਪਏ ਦੇਖੋ, 100 ਰੁਪਏ।
ਚਾਹੇ ਇਹਦਾ ਸੂਟ ਬਣਾ ਲਓ, ਟੌਪ ਬਣਾ ਲਓ, ਗਾਊਨ ਬਣਾ ਲਓ, ਨਾਈਟ ਸੂਟ ਬਣਾ ਲਓ, ਭਾਵੇਂ ਬਣਾ ਲਓ ਸਲਵਾਰ ਸੂਟ।
ਉਹ ਭਾਜੀ ਆ ਲੋ ਕਰੇਬ ਦਾ ਸੂਟ, 750 ਰੁਪਏ ਰੇਟ ਆ। ਆ ਚੱਕੋ, ਕਿੰਨੇ ਦਾ?
ਹੈਗਾ 750।
ਆ ਕਰੇਬ ਦਾ ਸੂਟ ਨੈਚੁਰਲ ਕੁੜੀਆਂ ਦੇ ਪਾਉਣ ਵਾਲਾ, ਆਹ ਦੁਪੱਟਾ ਨਾਲ 199 ਰੁਪਏ ਦਾ, ਤੈਨੂੰ ਬਹੁਤ ਜਚਣਾ ਹੀ ਆ।
ਹਾਂਜੀ
ਦੇਖ 199 ਰੁਪਏ,
ਮਤਲਬ 200 ਰੁਪਏ ਤੋਂ ਵੀ ਘੱਟ। ਆ ਲਓ 750 ਵਾਲਾ ਸੂਟ
199 ਰੁਪਏ ਕਰਤਾ। ਰੰਗ ਦੇਖ ਲਓ,
ਬਾਜ਼ਾਰ ਦੇ ਵਿੱਚ 750 ਰੁਪਏ, Babe Di Hatti ਤੇ 199 ਰੁਪਏ ਦੇ ਸੂਟ ਲੈ ਜਾਓ। ਇਹਦੇ ਵਿੱਚ ਰੰਗ ਬਹੁਤ ਮਿਲ ਜਾਣੇ ਆ, ਡਿਜ਼ਾਈਨ ਬਹੁਤ ਮਿਲ ਜਾਣੇ ਆ।
ਆ ਲਓ, ਆ ਚੱਕੋ 199 ਚ ਚੱਕੋ, ਕਿੰਨੇ ਚਾਹੀਦੇ ਆ? ਆਹ ਦੇਖੋ ਢੇਰਾਂ ਦੇ ਢੇਰ।
ਅੱਛਾ, ਮੈਨੂੰ ਇਹ ਦੱਸੋ, ਕੋਈ ਇਦਾਂ ਦੀ ਸ਼ਰਤ ਤਾਂ ਨਹੀਂ ਹੈਗੀ ਵੀ ਸੈੱਟ ਬਾਏ ਸੈੱਟ ਹੀ ਲੈਣੇ ਪੈਣੇ ਪੂਰੇ ਪੂਰੇ?
ਉਹ ਭਾਈ ਕੱਲਾ ਕੱਲਾ ਪੀਸ ਲੈ ਜਾਓ, ਚਾਹੇ 100 ਰੁਪਏ ਦਾ ਸੂਟ ਲੈ ਜਾਓ, ਚਾਹੇ 199 ਦਾ ਲੈ ਜਾਓ, ਚਾਹੇ 200 ਦਾ ਲੈ ਜਾਓ। ਆਹ ਪਾਰਸਲਾਂ ਦੇ ਪਾਰਸਲ। ਆਹ ਦੇਖੋ ਬੁਟੀਕਾਂ ਵਾਲੇ ਸੂਟ ਆ ਗਏ, ਬੁਟੀਕਾਂ ਵਾਲੇ।
ਹਾਂਜੀ
ਆਹ ਲੋ ਜੀ ਲੋ, ਆਹ ਦੇਖੋ ਚੀਜ਼ਾਂ, ਤਾਜੇ ਤਾਜੇ ਪਕੌੜੇ।
ਜੀ।
ਆਹ ਲੋ, ਓਏ ਹੋਏ ਹੋਏ ਹੋਏ, ਆਹ ਦੇਖੋ ਪੀਸ। ਆਹ ਲੋ ਨਾਲ ਦੁਪੱਟਾ ਡਿਜ਼ਾਈਨਰ ਹੈ ਜੀ।
ਜੀ।
ਭਾਜੀ 400 ਦੇ 15 ਰੁਪਏ ਦਾ ਸੂਟ, 415।
ਆ ਵੀ ਸੂਟ ਆ ਲਓ, ਨਾ 1000 ਰੁਪਈਆ ਲੈਣਾ ਨਾ 1200, ਸਿਰਫ 415 ਰੁਪਏ ਚ ਲੈ ਜਾਓ ਆ ਵੀ ਸੂਟ। ਇਹਦੇ ਵਿੱਚ ਵੀ ਡਿਜ਼ਾਈਨ ਪ੍ਰਿੰਟ ਕਾਫੀ ਆ, ਜੋ ਮਰਜ਼ੀ ਬਣਾਈ ਜਾਓ।
ਆਹ ਦੇਖੋ
ਫੋਟੋ ਵਾਲੇ ਪੀਸ ਦੇ ਰਹੇ ਬੁਟੀਕ ਵਾਲੇ, ਡੰਮੀਆਂ ਤੇ ਲਾ ਕੇ 12 12 15 1500 ਚ ਵਿਕਣ ਵਾਲਾ ਸੂਟ 415 ਚ ਲੈ ਜਾਓ।
ਭਾਜੀ 415 ਦੇ ਐਦਾਂ ਦੇ ਸੂਟ। ਓਏ ਹੋਏ ਹੋਏ ਹੋਏ, ਅੱਜ ਤਾਂ ਆਪਾਂ ਗੇਟ ਤੇ ਹੀ ਮਾਲ ਖੋਲਤਾ ਵੀ ਆ ਜਾਓ, ਰੇਟ ਰੋਲ ਤੇ ਨੇ।
ਹਾਂਜੀ,
ਆਹ ਦੇਖੋ ਪੀਸ।
ਦੇਖੋ ਜੀ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਿਹੜਾ ਆਉਣ ਵਾਲਾ ਹਫਤਾ, ਸ਼ੁੱਕਰ, ਸ਼ਨੀ, ਐਤ, ਬਹੁਤ ਵੱਡੇ ਫਾਇਦੇ ਹੋਣੇ ਆ। ਬਾਬੇ ਦੀ ਹੱਟੀ ਤੇ ਪਟਾਕੇ ਪਾ ਦੇ। ਦੇਖੋ ਚੀਜ਼ਾਂ,
ਉਹ ਭਾਜੀ ਚੀਜ਼ਾਂ ਇੱਥੇ ਹੀ ਖੋਲਣੀਆਂ ਅੱਜ ਆਪਾਂ। ਆਹ ਲੋ,
ਇਹ ਜਿਹੜਾ 1495 ਰੁਪਏ ਦਾ ਕੱਲਾ ਦੁਪੱਟਾ ਵਿਕਦਾ ਪਾਕਿਸਤਾਨੀ ਬਾਜ਼ਾਰ 'ਚ।
ਆਹ ਲੋ ਭਾਜੀ ਸ਼ੀਸ਼ਿਆਂ ਵਾਲਾ ਸੂਟ ਆ ਗਿਆ, ਜਿੰਨੇ ਮੇਰੇ ਭੈਣ ਭਰਾ ਨੇ ਲੈਣਾ। ਆਹ ਪਿਓਰ ਚਨੂਨ ਸ਼ਫੋਨ ਦਾ ਸੂਟ ਆ, ਐਦਾਂ ਖੋਲ ਦੇਣਾ ਆਪਾਂ ਐਦਾਂ। ਕਿੰਨੇ ਦਾ ਚਨੂਨ ਸ਼ਫੋਨ ਵਾਲਾ ਸੂਟ?
ਹਾਂਜੀ
ਆ ਲੋ ਸ਼ੀਸ਼ਿਆਂ ਵਾਲੀ ਚੁੰਨੀ ਨਾਲ।
ਹਾਂਜੀ,
ਆਹ ਦੇਖੋ ਭਾਜੀ,
2000 ਰੁਪਈਆ,
ਭਾਜੀ 500 ਰੁਪਈਆ ਸੇਲ ਲਾਤੀ ਹੈ, ਸੇਲ
1495 ਕੱਲਾ ਦੁਪੱਟਾ ਆ।
500 ਰੁਪਏ ਦਾ ਸੂਟ ਕਰਤਾ ਜੀ।
ਆ ਲਓ, ਜਿਹੜਾ ਬਾਜ਼ਾਰ ਦੇ ਵਿੱਚ ਵਿਕਦਾ 2000 ਦਾ ਪਾਕਿਸਤਾਨੀ ਸੂਟ, ਬਾਬੇ ਦੇ ਹੱਟੀ ਤੇ ਲੈ ਜਾਓ ਸਿਰਫ 500 ਰੁਪਏ ਦਾ। 500 ਰੁਪਏ ਦਾ ਸੂਟ, ਦੁਪੱਟਾ ਵੀ ਸ਼ੀਸ਼ੇ ਵਾਲਾ ਪਾਕਿਸਤਾਨੀ।
ਆਹ ਦੇਖੋ, ਆਹ ਲੋ ਭਾਜੀ ਪੀਸ ਦੇਖੋ ਕਿੰਨੇ ਚਾਹੀਦੇ ਜੇ। 5-500 ਨੂੰ ਸੂਟ, ਪਾਕਿਸਤਾਨੀ ਸੂਟ 500,
ਮੈਨੂੰ ਮਾੜਿਆ ਬਹਿ ਕੇ ਦਿਖਾ ਦਿਓ ਵੈਰਾਈਟੀਆਂ ਹੋਰ, ਮੈਂ ਚਾਹੁੰਦਾ।
ਜਿੰਨੀਆਂ ਮਰਜ਼ੀ ਲੋ, ਔਰ ਨਾ ਵਿਕਿਆ ਵਾਪਸ ਕਰ ਜਾਣਾ, ਦਿਮਾਗ ਤੇ ਬੋਝ ਨਹੀਂ ਪਾਉਣਾ।
ਅੱਛਾ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ, ਉਹ ਚ ਵੀ ਫਾਇਦਾ ਫੂਦਾ ਹੈ?
ਭਾਜੀ 10,000 ਵਾਲੇ ਸੂਟ ਨਾਲ 10,000 ਵਾਲਾ ਫ੍ਰੀ, 2000 ਵਾਲੇ ਨਾਲ 2000 ਵਾਲਾ ਫ੍ਰੀ, ਦੁਕਾਨ 'ਚ ਸੂਟ ਨਾਲ ਸੂਟ ਫ੍ਰੀ।
ਨਹੀਂ, ਜੇ ਕਿਸੇ ਨੇ 50,000 ਦਾ ਕੱਪੜਾ ਨਾ 50,000 ਦਾ ਫ੍ਰੀ।
ਭਾਜੀ 50,000 ਦਾ ਨਾਲ ਫ੍ਰੀ ਕਰਤਾ ਹੋਇਆ, ਲੈ ਜਾਓ।
ਲਓ, ਆਹ ਦੇਖੋ, ਬਹੁਤ ਵੱਡੇ ਫਾਇਦੇ ਹੋ ਰਹੇ ਆ, ਜਿੱਥੇ ਤੁਹਾਨੂੰ ਪਹਿਲਾਂ ਹੀ 50,000 ਵਾਲਾ ਕੱਪੜਾ ਦਾਜ ਦਾ 15,000 ਚ ਮਿਲਣਾ, ਰੱਖੜੀ ਤੇ ਦੇਣ ਲੈਣ ਲਈ ਤੁਸੀਂ ਸੂਟ ਲੈਣੇ ਆ 10,000 ਵਾਲਾ ਕੱਪੜਾ 8,000 ਚ ਮਿਲਣਾ। ਜਿਹੜੇ ਭਾਰੇ ਸੂਟ ਆ 5-5,000 ਵਾਲੇ ਸੂਟਾਂ ਨਾਲ 5-5,000 ਦਾ ਸੂਟ ਵੀ ਫ੍ਰੀ ਕਰਤਾ। ਆਹ ਦੇਖੋ।
ਆ ਜਾਓ ਭੈਣਾਂ ਭਰਾਵਾਂ ਨੂੰ ਬੈਠ ਕੇ ਦਿਖਾਉਂਦੇ ਆ ਨਵੀਆਂ ਨਵੀਆਂ ਚੀਜ਼ਾਂ। ਭਾਜੀ ਹੁਣ ਦੇਖੋ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ, ਨਜ਼ਾਰੇ ਦਿਖਾਉਂਦੇ ਆ, ਨਜ਼ਾਰੇ। ਆ ਲਓ ਭਾਜੀ ਸਟਾਰਟਿੰਗ ਕਰਨ ਜਾ ਰਹੇ ਆ।
ਆ ਭੈਣਾਂ ਭਰਾਵਾਂ ਲਈ ਵੱਡਾ ਫਾਇਦਾ ਭਾਜੀ, ਆ ਲਓ 100 ਰੁਪਏ ਦਾ ਸੂਟ। ਭਾਜੀ ਆ ਦੇਖੋ ਪ੍ਰਿੰਟ, ਆ ਚੀਜ਼ਾਂ ਦੇਖੋ ਭਾਜੀ, ਜ਼ਿਲ੍ਹਾ ਜਲੰਧਰ Jamsher khas Babe Di Hatti. ਉਹ ਭਾਜੀ ਸੇਲ ਲਾਤੀ ਹੈ ਸੇਲ। ਉਹ ਜ਼ਿਲ੍ਹਾ ਜਲੰਧਰ Jamsher khas ਆ ਗਏ ਟਰੱਕ ਭਰ ਕੇ ਕੱਪੜੇ ਦੇ। ਆ ਲਓ
ਲਓ ਵੀ, ਇਸ ਗੱਲ ਦਾ ਚੈਲੰਜ ਆ, ਭਾਵੇਂ ਦੂਰਬੀਨਾਂ ਲਾ ਲਾ ਕੇ ਚੱਲ ਜਾਓ ਬਾਜ਼ਾਰ 'ਚ, ਕਿਸੇ ਨੇ 100 ਰੁਪਏ ਦਾ ਸੂਟ ਨਹੀਂ ਦੇਣਾ ਜੋ ਬਾਬੇ ਦੀ ਹੱਟੀ ਤੇ ਤੁਹਾਨੂੰ ਮਿਲ ਰਿਹਾ।
ਭਾਜੀ 100 ਰੁਪਏ ਸੂਟ ਦੇਖੋ ਤੁਸੀਂ, ਚੀਜ਼ਾਂ ਦੇਖੋ ਭਾਜੀ, ਇੱਕ ਤੋਂ ਇੱਕ ਡਿਜ਼ਾਈਨ। ਆ ਲਓ ਭਾਜੀ ਕੈਮਰਿਕ, ਆਲ ਓਵਰ ਕੈਮਰਿਕ ਦਾ ਸੂਟ ਹੈ ਭਾਜੀ, ਕੱਪੜਾ 5 ਮੀਟਰ ਪੂਰਾ।
ਹਾਂਜੀ, ਅੱਛਾ,
ਰੰਗ ਦੇਖੋ, ਡਿਜ਼ਾਈਨ ਦੇਖੋ ਭਾਜੀ, ਇੱਕ ਤੋਂ ਇੱਕ ਪ੍ਰਿੰਟ ਆਊਗਾ ਜੀ।
ਹਾਂਜੀ,
ਆ ਲਓ ਭਾਜੀ ਪ੍ਰਿੰਟ ਦੇਖੋ, 500 ਰੁਪਏ ਦੇ ਤਿੰਨ ਸੂਟ ਭਾਜੀ।
ਆਹ ਏ
ਆਹ ਲਓ 500 ਦੇ ਤਿੰਨ ਕਰਤੇ ਆ।
ਜਿਹੜਾ 900 ਦੇ ਦੋ ਆ ਬਾਜ਼ਾਰ 'ਚ।
ਆ ਲਓ ਭਾਜੀ 500 ਦੇ ਤਿੰਨ ਲੈ ਜਾਓ, ਜ਼ਿਲ੍ਹਾ ਜਲੰਧਰ Jamsher khas ਬਾਬੇ ਦੀ ਹੱਟੀ ਤੇ।
ਆ ਵੀ ਚੈੱਕ ਕਰ ਲਓ ਜੀ, ਜਿਹੜੇ ਬਾਜ਼ਾਰ 'ਚ 900 ਦੇ ਦੋ ਮਿਲਦੇ, ਇੱਥੇ 500 ਦੇ ਤਿੰਨ ਲੈ ਜਾਓ। 500 ਦੇ ਤਿੰਨ ਸੂਟ, ਪ੍ਰਿੰਟ ਇਹਦੇ ਵਿੱਚ ਹੀ ਬਹੁਤ ਆ। ਇਹਦਾ ਵੀ ਚਾਹੇ ਸੂਟ ਬਣਾ ਲਓ, ਗਾਊਨ ਬਣਾ ਲਓ, ਟੌਪ ਬਣਾ ਲਓ, ਨਾਈਟ ਸੂਟ ਬਣਾ ਲਓ, ਚੱਕ ਲਓ ਚੱਕ।
ਮੈਂ ਕਹਿੰਦਾ ਭਾਈ ਤੁਸੀਂ ਜਗਰਾਉਂ ਤੋਂ ਆਣਾ, ਤੁਸੀਂ ਪਠਾਨਕੋਟ ਤੋਂ ਆਣਾ, ਸੂਟ ਸਵਾਣ ਵਾਲਾ ਦਾਂਗੇ।
ਹਾਂਜੀ,
ਬਾਜ਼ਾਰ 'ਚ 400 ਰੁਪਏ ਦਾ ਸੂਟ ਹੈ। ਆਹ ਚੱਕੋ, ਆ ਵੀ ਲਓ, ਆ ਵੀ ਲਓ, ਆ ਵੀ ਲੈ ਜਾਓ ਭਾਜੀ, ਆਹ ਚੱਕੋ, ਆ ਵੀ ਲੈ ਜਾਓ, ਆ ਵੀ ਲੈ ਜਾਓ।
ਉਹ ਲੈ ਤਾਂ ਜਾਓ, ਰੇਟ ਕੀ ਆ?
169 ਰੁਪਏ।
169।
ਮੈਂ ਕਿਹਾ 70 ਵੀ ਨਹੀਂ ਕੀਤੇ
ਲਓ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰੋ, ਦੁਕਾਨਦਾਰੋ, ਤੁਹਾਡੇ ਬਹੁਤ ਫਾਇਦੇ। ਤੁਸੀਂ ਇੱਥੋਂ 10,000, 20,000, 50,000, ਲੱਖ ਦਾ ਜਿੰਨਾ ਕੱਪੜਾ ਲਿਆਣਾ ਲੈ ਜਾਓ। ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਨਾ ਬਦਲ ਕੇ ਵਾਪਸ ਦੇ ਕੇ ਨਵਾਂ ਲੈ ਜਾਓ।
ਭਾਜੀ, 169 ਰੁਪਏ 'ਚ ਵੀ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਸੂਟ ਲੈ ਜਾਓ, ਸੂਟ ਸਵਾਣ ਵਾਲਾ ਨਾ ਵਿਕਿਆ ਵਾਪਸੀ ਕਰ ਜਾਣਾ, ਟੈਨਸ਼ਨ ਕੋਈ ਨਹੀਂ। ਭਾਜੀ ਇਹ ਦੇਖੋ ਕਰੇਬ ਦਾ ਸੂਟ, ਚੁੰਨੀ ਨਾਲ ਰੰਗ 4, ਨਾ ਵਿਕਿਆ ਵਾਪਸੀ, 199 ਰੁਪਏ ਦਾ ਸੂਟ।
ਗੱਲ ਹਾਂ, ਆਹ ਦੇਖੋ, ਜਿਹੜੇ ਬਾਜ਼ਾਰ 'ਚ 600-700 ਦਾ, ਬਾਬੇ ਦੀ ਹੱਟੀ ਤੇ 199 ਰੁਪਏ ਦਾ ਸੂਟ। ਬਾਜ਼ਾਰ 'ਚ ਕੱਲਾ ਦੁਪੱਟਾ ਹੀ 200 ਰੁਪਏ ਦਾ, ਬਾਬੇ ਦੀ ਹੱਟੀ ਤੇ ਸੂਟ 199 ਰੁਪਏ ਦਾ।
ਆ ਲਓ ਭਾਜੀ 200 ਰੁਪਏ ਚ ਲੋ ਸੂਟ ਤੁਸੀਂ। ਰੰਗ ਦੇਖੋ, ਡਿਜ਼ਾਈਨ ਦੇਖੋ, ਬਾਜ਼ਾਰ ਚ 500 ਦਾ, ਬਾਬੇ ਦੇ 200 ਦਾ।
ਦੇਖੋ, ਕੱਪੜਾ ਹੀ ਬਹੁਤ ਸੋਹਣਾ ਆ, ਡਿਜ਼ਾਈਨ ਬੜੇ ਸੋਹਣੇ ਆ, ਪ੍ਰਿੰਟ ਬੜਾ ਸੋਹਣਾ, ਦੁਪੱਟਾ ਨਾਲ 200 ਰੁਪਏ ਦਾ ਸੂਟ ਦਵਾਂਗੇ ਆਹ ਵਾਲਾ।
ਆ ਹੁਣ ਭਾਜੀ ਕੱਪੜਾ ਚੈੱਕ ਕਰੋ, ਪਿਓਰ ਆ ਗਈ ਜਾਮ। ਚੈੱਕ ਕਰੋ ਕੱਪੜਾ ਭਾਜੀ, ਜਾਮ। ਜਾਮ ਦਾ ਰੇਟ ਦਾ ਪਤਾ ਹੈ ਨਾ।
ਪਤਾ
ਆਹ ਦੇਖੋ ਸੂਟ, ਇੱਕ ਨਾਲ ਇੱਕ ਫ੍ਰੀ।
995, ਇੱਕ ਨਾਲ ਇੱਕ ਫ੍ਰੀ, ਮਤਲਬ 1500 ਦਾ ਸੂਟ।
ਨਾ ਨਾ ਨਾ, 995 ਨਹੀਂ, 1500 ਵੀ ਨਹੀਂ। ਆ ਲਓ ਇੱਕ ਨਾਲ ਇੱਕ ਫ੍ਰੀ, 500 ਦੇ ਦੋ।
ਇਹ ਪੱਕੀ ਗੱਲ ਆ, ਹੋਲਸੇਲਰ ਸੱਚ ਹੀ ਕਹਿੰਦੇ ਆ, ਤੁਸੀਂ ਭੱਜਣ ਦੀ ਤਿਆਰੀ ਕੀਤੀ ਆ, ਵੀਜ਼ਾ ਕੈਨੇਡਾ ਦਾ ਲੱਗ ਗਿਆ ਆ।
ਕਿੱਥੇ ਨੂੰ? ਅੱਛਾ ਫੇਰ
ਇਹ ਜਿਹੜਾ ਤੁਸੀਂ ਕਰੀ ਜਾਂਦੇ ਹੋ, ਆਹ ਤਾਂ ਲੁੱਟ ਮਚਾਈ ਆ। ਇੰਨਾ ਰੇਟ ਤਾਂ ਇੰਨੇ ਦਾ ਨਹੀਂ, ਇੰਨੇ ਚ ਬੰਦੇ ਦੀ ਖਰੀਦ ਨਹੀਂ ਦੁਕਾਨਦਾਰ ਜਿੰਨਾ ਤੁਸੀਂ ਦੇਈ ਜਾਂਦੇ ਹੋ।
ਲੁੱਟ ਮਚਾਈ ਹੈ, 500 ਦੇ ਦੋ ਦੇਣ ਡਿਆ। ਮੇਰੀ ਹੈਗੀ ਆ, ਮੈਂ 500 ਦੇ ਦੋ ਦੇਣੇ ਆ।
500 ਦੇ ਦੋ ਦਾ ਮਤਲਬ 250 ਰੁਪਏ ਦਾ ਸੂਟ ਆ ਇਹ।
250 ਦਾ ਸੂਟ ਜਾਮ ਦਾ ਲਿਖ ਕੇ ਦੇਣਾ, ਜਾਮ ਆ ਮੈਂ ਨਹੀਂ ਲਿਖਿਆ, ਮਲਾਈ ਜਾਮ ਪਿੱਛੋਂ ਲੈ ਕੇ ਆਇਆ, ਜਾਮ ਹੀ ਹੈ। ਮਿੱਲਾਂ ਵਾਲੇ ਪਾਗਲ ਨੇ, ਸਟੈਂਪ ਲਾਣਗੇ ਹੋਰ, ਕਪੜਾ ਦੇਣਗੇ ਹੋਰ। ਕਮਾਲ ਕਰੀ ਜਾਂਦੇ ਹੋ ਤੁਸੀਂ।
ਪਰ ਇਹ ਰੇਟ ਤਾਂ
ਉਹ ਤੁਸੀਂ ਰਿਟੇਲਰਾਂ ਦੀ ਵੀਡੀਓ ਬਣਾ ਬਣਾ ਕੇ ਅੱਕੇ ਪਏ ਹੋ, ਤੁਹਾਨੂੰ ਪਤਾ ਹੈ ਨਹੀਂ ਮਾਰਜਨ ਦੁਕਾਨਦਾਰ ਕਿੱਦਾਂ ਲੈਣ ਡਿਆ।
ਉਹ ਅਸੀਂ ਤਾਂ ਜਿੱਥੇ ਫੈਕਟਰੀਆਂ ਚੱਲਦੀਆਂ ਉੱਥੇ ਜਾਈਦਾ,
ਆਹ ਦੇਖੋ, ਉਹ ਜਿੱਥੇ ਫੈਕਟਰੀਆਂ ਵਾਲੇ ਬਣਾ ਕੇ ਬੈਠੇ ਸਮੁੰਦਰ, ਉੱਥੋਂ ਅਸੀਂ ਲੈਨੇ ਆ।
ਉਹ ਜਿਨ੍ਹਾਂ ਨੂੰ 70-70 ਸਾਲ ਦਾ ਤਜਰਬਾ ਸੀ ਉੱਥੇ ਜਾਈਦਾ,
ਉਹ ਫੇਰ ਕਰਤੇ 70 ਸਾਲ ਵਾਲੇ ਆ, ਦੇਖ 500 ਦੇ ਦੋ ਜਾਮ ਦੇ ਦਿੱਤੇ।
ਉਹ ਜਿਹੜੇ ਕਹਿੰਦੇ ਸਾਡੇ ਦਾਦੇ ਪੜਦਾਦਿਆਂ ਦੀ ਭੰਡਾ ਦੁਕਾਨ ਆ ਉੱਥੇ ਜਾਈਦਾ। ਭੰਡਾ ਗੱਲ ਇਹ ਆ, ਲੋਕਾਂ ਦੇ ਫਾਇਦੇ ਤਾਂ ਹੋ ਰਹੇ ਆ, ਪਰ ਦੁਕਾਨਦਾਰਾਂ ਦੀਆਂ ਨੀਂਦਾਂ ਉੱਡ ਗਈਆਂ ਆ।
ਓਏ ਭੰਡਾ ਵਾਲਾ ਹੀ ਕੰਮ ਕਰਤੇ, ਗੱਲ ਕੀ ਹੈ, 500 ਦੇ ਦੋ ਕਰਤੇ ਨਹੀਂ ਹੁਣ।
ਲੈ ਗੱਲ ਕੀ ਏ, ਲੈ ਜਾਓ 250 ਰੁਪਏ ਦਾ ਸੂਟ।
ਹਾਂਜੀ, ਉਹ ਮੈਂ ਕਿਹਾ
ਰਾਤਾਂ ਨੂੰ ਜਿਹੜੇ ਚਾਰ ਚਾਰ ਪੈਗ ਲਾ ਕੇ ਸੌਂਦੇ, ਅੱਜ ਨੀਂਦਾਂ ਉਹਨਾਂ ਨੂੰ ਵੀ ਨਹੀਂ ਆਉਣੀਆਂ, ਕਿਉਂਕਿ ਰੇਟ ਬਾਬੇ ਨੇ ਤੋੜ ਤੇ ਆ ਸਾਰੇ।
ਆ ਚੱਕੋ 500 ਦੇ ਸੂਟ, ਉਹ ਵੀ ਇੱਕ ਨਾਲ ਇੱਕ ਫਰੀ ਜਾਮ ਦਾ ਸੂਟ। ਆ 500 ਦੇ ਦੋ ਕਰਤੇ ਹੀ ਭੰਡਾ। ਹੁਣ ਤੂੰ ਭੰਡ ਬਣਾ ਹੀ ਦਿੱਤਾ ਈ ਤੇ ਫਿਰ ਘੁੰਡ ਚੱਕ ਹੀ ਲਈ ਤੇ ਫਿਰ ਸ਼ਰਮ ਕਾਹਦੀ ਹੈ?
ਗੱਲ ਪਤਾ ਕੀ ਏ, ਦੁਕਾਨਦਾਰ ਲਾਈਟਾਂ ਬੰਦ ਕਰਕੇ ਬੈਠੇ ਨੇ, ਗਾਹਕ ਜਾਂਦਾ ਹੀ ਕੋਈ ਨਹੀਂ।
ਕੀ ਹੈ? ਮੈਂ ਕਿਹਾ ਜਾਵੇ,
ਚਾਹੇ ਜਲੰਧਰ ਚਾਹੇ ਲੁਧਿਆਣੇ, ਬਾਬੇ ਦੀ ਹੱਟੀ ਦੇ ਲਾਈਨਾਂ ਲੱਗੀਆਂ, ਸੜਕਾਂ ਜਾਮ ਹੋ ਗਈਆਂ।
ਆ ਚੱਕੋ 500 ਦੇ ਦੋ ਜਾਮ ਦੇ ਸੂਟ ਨੇ।
ਆਹ ਲਓ ਜੀ 500 ਦੇ ਦੋ, ਇੱਕ ਪਾ ਦੂਜਾ ਧੋ। ਆਹ ਦੇਖੋ ਬ੍ਰਾਂਡ ਵੱਡਾ ਮਿੰਦੋ ਬੁਟੀਕ, ਲੈ ਜਾਓ 250 ਰੁਪਏ ਦੇ ਵਿੱਚ ਇਹ ਵੀ।
ਆ ਲੋ ਭਾਜੀ, ਫਿਰ ਨਵੇਂ ਧਮਾਕੇ ਦੇ ਨਵੇਂ ਪਟਾਕੇ। ਆਹ ਦੇਖੋ, ਪਿਓਰ ਜਾਮ ਪ੍ਰਿੰਟਡ ਆ ਗਈ ਹੈ।
ਹਾਂਜੀ
ਆ ਕੱਪੜਾ ਚੈੱਕ ਕਰੋ। ਅਸੀਂ ਲਾਤਿਆ ਸੇਲਾਂ, ਤੇ ਸੇਲਾਂ ਵੀ ਜਿਹੜੀਆਂ ਲੱਗਦੀਆਂ ਨਾ ਬਾਬੇ ਦੀ ਹੱਟੀ ਤੋਂ ਲੰਘ ਕੇ ਲੱਗਦੀਆਂ ਨੇ, ਕਿਉਂਕਿ ਕਾਪੀ ਕਰਨ ਨੂੰ ਸਾਰੇ ਨੇ, ਠੀਕ ਹੈ ਨਾ?
ਹਾਂਜੀ ਹਾਂ ਹਾਂ
ਇੱਕ ਨਾ ਇੱਕ ਫਰੀ ਪੰਜਾਬ 'ਚ ਆਪਾਂ ਹੀ ਕੀਤਾ ਸੀ, ਸਾਰਾ ਸ਼ਹਿਰ ਨੇ ਕਰਤਾ।
ਹਾਂ।
ਹੁਣ ਭੰਡ ਵੀ ਅਸੀਂ ਬਣਿਆ, ਫਿਰ ਬਣ ਜਾਓ ਸਾਰੇ।
ਉਹ ਤੁਸੀਂ ਰੇਟ ਵੀ 2-2 5-5 ਰੁਪਏ ਦੇ ਮਾਰਜਨ ਤੇ ਕਰਦੇ ਹੋ।
ਆਹ ਚੱਕੋ ਫਿਰ।
ਲੋਕਾਂ ਤੋਂ ਸਵਿਫਟ ਗੱਡੀ ਲੈ ਹੁੰਦੀ, ਤੁਸੀਂ ਦੂਏ ਦਿਨ ਫੋਰਚੂਨਰ, ਥਾਰ, ਹੁਣ ਬਾਜ਼ਾਰ 'ਚ ਰੌਲਾ ਪੈ ਗਿਆ 1.5 ਕਰੋੜ ਦੀ ਡਿਫੈਂਡਰ ਆਉਣੀ ਹੈ। ਇਹ ਪੈਸੇ ਆਉਂਦੇ ਕਿੱਥੋਂ ਹੀ?
ਓਏ ਹੋਏ, ਇਹ ਮੈਨੂੰ ਵੀ ਨਹੀਂ ਪਤਾ, ਇਹ ਸਰਕਾਰ ਹੀ ਦੇਈ ਜਾਂਦੀ ਆ, ਬੈਂਕਾਂ ਦੀ ਜਿੰਦਾਬਾਦ ਹੀ। ਗੱਲ ਨੂੰ ਸਮਝਿਆ ਕਰਦੇ, ਇਦਾਂ ਦਾ ਸੂਟ ਉਹ ਆ ਸਾਹਮਣੇ ਆਖਦਾ ਭੈਣ ਭਰਾ ਅਸੀਂ ਕਰਨਾ ਹੀ ਆ, ਭਰਾ ਆ ਅਸੀਂ। ਪਰ ਆਹ ਲਾਟਰੀ ਦਾ ਤੁਹਾਨੂੰ ਮੈਂ ਕਿਹਾ ਪੂਰੇ ਪੰਜਾਬ ਦਾ ਚੈਲੰਜ ਸਟਾਂਪ ਪੇਪਰ ਲੈ ਕੇ। ਉਹ ਭਾਜੀ 700 ਦੇ ਦੋ, ਉਹ ਬਾਜ਼ਾਰ 'ਚ 1000 ਦਾ ਇੱਕ ਹੀ।
350 ਦਾ ਸੂਟ। ਉਹ ਬੇਬੇ ਨੂੰ ਸੱਦੋ, ਆ ਭਾਈ ਦੀ ਬੇਬੇ ਨੂੰ ਸੱਦੋ, ਮਾੜਾ ਮੋਟਾ ਚੈੱਕ ਚੁੱਕ ਕਰ ਲਓ, ਇਹ ਦੁਕਾਨ ਲਟਾਉਣ ਨੂੰ ਫਿਰਦਾ ਈ।
ਆਹ ਦੇਖੋ ਭਾਜੀ ਪੀਸ ਹੁਣ।
ਇੱਧਰ ਆ ਬੇਬੇ ਗੱਲ ਸੁਣ, ਇੱਧਰ ਮੁੰਡਾ ਕਰੀ ਕੀ ਜਾਂਦਾ? ਆ ਦੇਖ ਹਜ਼ਾਰ ਹਜ਼ਾਰਾਂ ਦੇ ਸੂਟ 350 ਦੇਈ ਜਾਂਦੇ, ਹਿਸਾਬ ਕਿਤਾਬ ਚੈੱਕ ਕਰ ਲਓ ਤੁਸੀਂ।
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗਾ।
ਏਦਾਂ ਹੀ ਦੇਈ ਜਾਣਾ ਸਮਾਨ,
ਰੱਬ ਦੀ ਮਿਹਰ ਹੈ, ਕੋਈ ਚੱਕਰ ਨਹੀਂ ਹੈ ਮੈਂ ਕਿਹਾ।
ਏਦਾਂ ਹੀ ਦੇਈ ਜਾਣਾ।
ਹਾਂਜੀ, ਏਦਾਂ ਹੀ ਦੇਣਾ ਜੀ।
ਲਓ ਵੀ ਹੁਣ ਤਾਂ ਬੇਬੇ ਨੇ ਵੀ ਹਰੀ ਝੰਡੀ ਦੇ ਦਿੱਤੀ, ਕਹਿੰਦੇ ਫਾਇਦੇ ਕਰ ਦਿਓ ਲੋਕਾਂ ਦੇ। ਪੰਡਾ ਕੋਕ ਬਾਅਦ ਚ, ਸੂਟ ਦਿਖਾ ਪਹਿਲਾਂ।
ਆ ਲੋ ਭਾਜੀ 700 ਦੇ ਦੋ।
ਆਹ ਲੋ ਭਾਜੀ, ਇੱਕ ਤੋਂ ਇੱਕ ਬਜਾਜੀ, ਨਵੀਂ ਤੋਂ ਨਵੀਂ। ਹਾਸਾ ਮਜ਼ਾਕ ਤਾਂ ਚਲੋ ਕਰਨਾ ਜੀਵਨ ਦਾ ਇੱਕ ਫਲਸਫਾ ਆ। ਕੱਲੀਆਂ ਟੈਨਸ਼ਨਾਂ ਤੇ ਕੱਲੇ ਕੰਮ ਦੇ ਵਿੱਚ ਬੰਦਾ ਜ਼ਿੰਦਗੀ ਨਹੀਂ ਜੀ ਸਕਦਾ, ਇਸ ਕਰਕੇ ਖੁਸ਼ ਰਹਿਣਾ ਬੜਾ ਜ਼ਰੂਰੀ ਹੈ। ਤੇ ਆਹ ਮੇਰੀਆਂ ਭੈਣਾਂ ਲਈ ਸੂਟ ਆ ਗਿਆ। ਆ ਸਰਕਾਰ ਗੱਲ ਕੀ ਹੈ, ਉਹ ਇਦਾਂ ਦੇ ਸੂਟਾਂ ਨੂੰ ਤਾਂ ਆਪਾਂ ਪਟਾਕਿਆਂ 'ਚ ਪਾਤਾ। ਆ ਲੋ ਭਾਜੀ ਰੇਟ, ਓਏ ਹੋਏ ਹੋਏ ਹੋਏ, ਆ ਲੋ ਜਾਮ ਪ੍ਰਿੰਟ ਭਾਜੀ, 1000 ਦੇ ਦੋ ਕਰਤੇ ਨਹੀਂ।
ਦੇਖੋ ਭੈਣੋ ਤੇ ਭਰਾਵੋ, ਜਿਨ੍ਹਾਂ ਨੇ ਬਾਰ-ਬਾਰ ਕਹਿ ਰਹੇ ਹੋ ਰੱਖੜੀ ਤੇ ਤੁਸੀਂ ਗਿਫਟ ਦੇਣੇ ਆ, ਆ ਜਾਓ। ਇਸ ਗੱਲ ਦਾ ਅਸੀਂ ਚੈਲੰਜ ਦਿੰਨੇ ਹੋ। ਸ਼ੋਰੂਮਾਂ ਤੇ ਜਾ ਕੇ ਦੁਕਾਨਾਂ ਤੇ 20,000 ਦਾ ਕੱਪੜਾ ਜਿਹੜਾ ਲੈਣਾ, ਬਾਬੇ ਦੀ ਹੱਟੀ 8,000 ਚ ਦੇ ਰਹੀ ਆ। ਦਾਜਬਰੀ ਵਾਲਾ ਕੱਪੜਾ ਜਿਹੜਾ ਤੁਸੀਂ 50,000 ਦੀ ਦਾਜਬਰੀ ਬਣਾਉਂਦੇ ਹੋ, ਬਾਬੇ ਦੀ ਹੱਟੀ 15,000 ਚ ਬਣਾ ਰਹੀ ਆ। ਆ ਜਾਓ, ਇੱਕ ਹਫਤਾ 7 ਦਿਨ, ਸੋਮਵਾਰ ਤੋਂ ਲੈ ਕੇ ਐਤਵਾਰ, ਰਿਕਾਰਡ ਟੁੱਟ ਜਾਣੇ ਆ। ਫਾਇਦੇ ਉਹਦੇ ਜਿਹੜਾ ਪਹਿਲਾਂ ਆਜੂ। ਆ ਦੇਖੋ ਰੇਟ ਦੇਖੋ, 500 ਰੁਪਏ ਦਾ ਸੂਟ ਬਾਜ਼ਾਰ 'ਚ 1500 ਦਾ ਇੱਕ।
ਆ ਲੋ ਮੇਰੀਆਂ ਭੈਣਾਂ ਵਾਸਤੇ ਬਹੁਤ ਸਪੈਸ਼ਲ ਪੀਸ ਹੈ ਜੀ। ਹਾਸਾ ਮਜ਼ਾਕ ਚਲੋ ਅਸੀਂ ਕਰੀ ਜਾਂਦੇ ਆ, ਪਰ ਆ ਭੈਣਾਂ ਭਰਾਵਾਂ ਲਈ ਤਾਂ ਮੈਂ ਫਾਇਦਾ ਹੀ ਕਰਨਾ ਜ਼ਿੰਦਗੀ 'ਚ। ਆਪਣਾ ਇੱਕੋ ਟਾਰਗੇਟ ਆ, ਪਤਾ ਨਹੀਂ ਸਾਹ ਕਦੋਂ ਮੁੱਕ ਜਾਣੇ ਆ, ਪਰ ਜਾਂਦੀ ਜਾਂਦੀ ਅੱਗੇ ਇਹੀ ਕਈ ਲੋਕਾਂ ਦਾ ਫਾਇਦਾ ਕਰਦੀ ਹੈ। ਕੈਨੇਡਾ ਜਾਈਏ ਨਾ ਜਾਈਏ, ਇੱਕ ਦਿਨ ਉੱਤੇ ਜ਼ਰੂਰ ਜਾਣਾ। ਆਹ ਦੇਖੋ ਪੀਸ, ਮਿਰਰ ਵਰਕ ਭਾਜੀ, ਚਨੌਨ ਦੀ ਚੁੰਨੀ ਨਾਲ ਸੂਟ ਦੁਪੱਟਾ ਮਿਰਰ ਵਰਕ। ਸੂਟ ਕਿੰਨੇ ਚਾਹੀਦੇ ਆ? ਮੈਂ ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਹੁਣ ਫੇਰ ਦਿਖਾ ਰਿਹਾ ਭਾਜੀ। 500 ਰੁਪਏ ਦਾ ਸੂਟ ਦਾਂਗਾ, ਪੂਰਾ ਪੰਜਾਬ ਘੁੰਮ ਲੈਣਾ, 1500 ਤੋਂ ਘੱਟ ਨਹੀਂ।
ਭਾਜੀ ਮਜ਼ਾਕ ਨਾ ਮਜ਼ਾਕ ਦੇਖੋ, ਲੋਕਾਂ ਦਾ ਫਾਇਦਾ ਹੋਣਾ ਚਾਹੀਦਾ, ਲੋਕਾਂ ਨੇ ਦੂਰੋਂ ਆਉਣਾ। ਆ 2000 ਰੁਪਏ ਦਾ ਸੂਟ ਆ, ਤੁਸੀਂ 500 ਦਾ ਕਹਿੰਦੇ ਹੋ। ਦੇਖੋ ਵੀਡੀਓ ਦੇ ਵਿੱਚ ਲੋਕ ਆਪਾਂ ਮਜ਼ਾਕ ਕਰ ਸਕਦੇ, ਲੋਕਾਂ ਨਾਲ ਮਜ਼ਾਕ ਨਹੀਂ ਮੈਂ ਹੋਣ ਦੇਣਾ।
ਭਾਜੀ ਦੇਖੋ ਗੱਲ ਪਤਾ ਕੀ ਹੈ,
ਇਹ 500 ਦਾ ਸੂਟ ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ, ਤੁਸੀਂ ਕਿਉਂ ਝੂਠ ਬੋਲਦੇ ਹੋ
ਆਪਾਂ ਦੇਣਾ ਭਾਜੀ, ਆਪਾਂ ਲੈ ਕੇ ਦੇਣੇ ਆ
ਭਾਜੀ? ਇੰਨੇ ਦਾ ਤਾਂ ਖਰੀਦਦਾਰ ਵੀ ਹੈ ਨਹੀਂ, ਤੁਸੀਂ ਕੋਲੋਂ ਕਿੰਨੇ ਕੁ ਪਾ ਲਓਗੇ?
ਭਾਜੀ। ਅੱਜ ਐਤਵਾਰ ਹੈ, ਐਤਵਾਰ ਹੈ ਭਾਜੀ ਅੱਜ। ਤਰੀਕ ਕਿੰਨੀ ਹੈ? 12, 14 ਤਰੀਕ ਅੱਜ।
14 ਤਰੀਕ ਅੱਜ,
ਤਰੀਕਾਂ ਨਹੀਂ ਮੈਨੂੰ ਚੇਤੇ ਰਹਿੰਦੀਆਂ। 14 ਤਰੀਕ ਹੈ, 14 ਜੁਲਾਈ ਹੈ 2024 ਹੈ।
14 ਤਰੀਕ ਜੁਲਾਈ। ਹਾਂਜੀ।
ਸ਼ਾਮ ਨੂੰ ਵੀਡੀਓ ਬਣਾ ਰਹੇ ਆ। 15 ਜੁਲਾਈ ਸਵੇਰੇ ਆ ਜਾਓ, 16 ਜੁਲਾਈ ਸਵੇਰੇ ਆ ਜਾਓ, 17 ਦੀ ਗਰੰਟੀ ਕੋਈ ਨਹੀਂ। ਕਾਰਨ ਗਾਹਕ ਆਂਦਾ ਲੈ ਜਾਂਦਾ ਭਾਜੀ, ਮੈਂ ਕਰਾਂ
ਮਤਲਬ ਜੇ ਬੈਗ ਗਿਆ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ, ਸਿੱਧੀ ਜੀ ਗੱਲ ਹੈ।
ਸੋ ਮਤਲਬ ਇਹ ਆ, ਜੇ ਤੁਸੀਂ ਜਿੰਨੀ ਵੀ ਵੈਰਾਈਟੀ ਦਿਖਾਈ ਆ ਲੈਣੀ ਆ, ਸਵੇਰੇ ਗੱਡੀ ਚੱਕੋ ਆ ਜਾਓ। ਜੇ ਤੁਸੀਂ ਪਹਿਲਾਂ ਆ ਗਏ, ਮੈਂ ਗਰੰਟੀ ਦਿੰਨਾ ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ।
ਲਓ ਭਾਜੀ ਆਹ ਪੀਸ ਦੇਖੋ ਹੁਣ, ਆਹ ਦੇਖੋ ਸੂਟ ਭਾਜੀ, ਚੁੰਨੀ ਦੇਖੋ ਨਾਲ ਭਾਜੀ, ਪੂਰੇ ਪੰਜਾਬ ਦੀ ਗਰੰਟੀ ਆ ਰੇਟ ਦੀ। ਤੁਸੀਂ ਕੰਮ ਦੀ ਸਫਾਈ ਦੇਖੋ, ਕਢਾਈ ਦੇਖੋ ਭਾਜੀ।
ਹਾਂਜੀ,
ਮੈਂ 700 ਰੁਪਏ ਦੇ ਦੋ ਦੇ ਰਿਹਾ ਭਾਜੀ, ਪੂਰੇ ਪੰਜਾਬ ਦੇ ਰੇਟਾਂ ਦਾ ਚੈਲੰਜ ਆ। ਬਾਰ-ਬਾਰ ਕਰੀ ਜਾਣਾ, ਕਿਸੇ ਗੱਲ ਤੇ ਲੋਕਾਂ ਦਾ ਫਾਇਦਾ ਕਰਨਾ ਐਵੇਂ ਨਹੀਂ। ਫੇਰ 700 ਦੇ ਦੋ ਲੈ ਜਾਓ, ਨਾ ਵਿਕਿਆ ਵਾਪਸ ਕਰ ਦਿਓ, ਆਪਾਂ ਬੈਠੇ।
ਆ ਵੀ ਦੇਖੋ ਬਾਜ਼ਾਰ ਦਾ ਰੇਟ 1200 ਰੁਪਈਆ ਸੂਟ ਦਾ, ਬਾਬੇ ਦੀ ਹੱਟੀ ਨੇ 350 ਦਾ ਕਰਤਾ। 700 ਦੇ ਦੋ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਆ। ਕਦੇ ਤੁਸੀਂ ਕੈਨੇਡਾ ਤੋਂ ਮੰਗਵਾਉਂਦੇ ਹੁੰਦੇ ਸੀ ਇਦਾਂ ਦਾ, ਅਮਰੀਕਾ ਤੋਂ ਮੰਗਵਾਉਂਦੇ ਸੀ, ਇਹ ਕੱਪੜਾ ਤੁਹਾਨੂੰ ਯਾਦ ਹੋਣਾ। ਪਰ ਹੁਣ ਬਾਬੇ ਦੀ ਹੱਟੀ ਨੇ ਰੇਟ ਵੀ ਇੰਨੇ ਘੱਟ ਕਰਤੇ, ਕੈਨੇਡਾ, ਅਮਰੀਕਾ, ਇੰਗਲੈਂਡ ਕੱਪੜਾ ਸਿੱਧਾ ਇੱਥੋਂ ਜਾ ਰਿਹਾ ਬਾਹਰ।
ਆਹ ਦੇਖੋ ਭਾਜੀ ਪੀਸ, ਆ ਭਾਈ ਚੀਜ਼ਾਂ ਦੇਖੋ ਤੁਸੀਂ, ਪਿਓਰ ਗੀਜ਼ਾ ਕੋਟਨ ਦਾ ਸੂਟ ਨਾਲ ਦੁਪੱਟਾ, ਬਾਜ਼ਾਰ 'ਚ 1200 ਤੋਂ 1500।
ਹਾਂਜੀ, ਦੁਪੱਟਾ ਬਹੁਤ ਸੋਹਣਾ ਆ।
ਆ ਚੱਕੋ ਬਾਬੇ ਦੀ ਹੱਟੀ ਤੇ 600 ਰੁਪਏ ਦਾ ਸੂਟ ਕਰਤਾ ਭਾਜੀ। ਸੂਟ ਦੱਸੋ ਕਿੰਨੇ ਚਾਹੀਦੇ ਆ ਭਾਜੀ? ਗਰੰਟੀ ਰੇਟ ਦੀ ਧਮਾਕੇ ਨਾਲ ਹੈ।
ਭਾਵੇਂ 100 ਸੂਟ ਲੈ ਜਾਓ, ਭਾਵੇਂ 20 ਲੈ ਜਾਓ, 10 ਲੈ ਜਾਓ, ਜਿਹੜਾ ਲੈ ਗਿਆ ਲੈ ਗਿਆ।
ਮੈਂ ਕਿਹਾ ਭਾਜੀ ਤੁਸੀਂ ਕੱਲਾ ਕੱਲਾ ਪੀਸ ਲੈ ਜਾਓ, ਆਪਾਂ ਉਹਦਾ ਵੀ ਫਾਇਦਾ ਕਰਕੇ ਭੇਜਣਾ, ਕਿਉਂਕਿ ਆਪਣਾ ਇੱਕ ਕੰਮ ਹੈ, ਇੱਕ ਟਾਰਗੇਟ ਆ ਭੈਣਾਂ ਭਰਾਵਾਂ ਦਾ ਫਾਇਦਾ ਕਰਨਾ।
ਹੂੰ
ਆਹ ਕੱਪੜਾ, ਆਹ ਫਿਨਿਸ਼, ਆਹ ਭਾਜੀ ਕਢਾਈ। ਕੀ ਭਾਜੀ ਆਹ ਕਢਾਈ, ਆਹ ਚੈੱਕ ਕਰ ਲਓ ਕਢਾਈ ਭਾਜੀ।
ਹਾਂਜੀ।
ਚੈਲੰਜ ਹੈ, ਇਦਾਂ ਦੀ ਕਢਾਈ, ਇਦਾਂ ਦੇ ਫਿਨਿਸ਼ ਵਾਲੇ ਸੂਟ 1200 1500 ਰੁਪਏ ਆ। ਆ ਮੇਰੇ ਭੈਣਾਂ ਭਰਾਵਾਂ ਨੂੰ ਆਹ ਲਓ 550 ਰੁਪਏ ਦਾ ਸੂਟ ਭਾਜੀ। ਆਹ ਦੇਖੋ ਭਾਜੀ ਡਿਜ਼ਾਈਨਰ ਚੀਜ਼ਾਂ। ਆਹ ਲਓ ਭਾਜੀ, ਇੱਕ ਨਾਲ ਇੱਕ ਫ੍ਰੀ, 1100 ਦੇ ਦੋ ਕਰਤੇ ਆ, ਬਾਜ਼ਾਰ 'ਚ 1500 2000 ਰੁਪਏ ਦਾ ਇੱਕ ਵਿਕ ਰਿਹਾ ਸੈਲੀਬ੍ਰਿਟੀ ਕਰਕੇ। ਕੱਪੜੇ ਨੂੰ ਤੁਸੀਂ ਹੱਥ ਲਾਓ, ਕੁਆਲਿਟੀ ਚੈੱਕ ਕਰੋ ਭਾਜੀ।
ਹੂੰ
ਸ਼ੋਰੂਮ 'ਚ ਜਾਓਗੇ ਨਾ, ਇਹ ਕੱਪੜਾ 200 ਰੁਪਏ ਮੀਟਰ ਮਿਲਦਾ ਆ।
ਹੂੰ
3 ਮੀਟਰ ਦੀ ਸਲਵਾਰ ਲਾਤੀ ਹੈ, 600 ਇੱਥੇ ਹੀ ਪੂਰਾ ਹੋ ਜਾਂਦਾ।
ਹਾਂਜੀ
ਆਹ ਲਓ ਭਾਜੀ ਪਿਓਰ ਔਰਗੈਂਜ਼ਾ ਦੀ ਸ਼ਰਟ, ਆ ਕੰਮ ਦੇਖੋ ਕੀਤਾ ਹੋਇਆ, ਫਿਨਿਸ਼ ਦੇਖੋ ਭਾਜੀ।
ਜੀ,
ਹਾਂਜੀ, ਆ ਲਓ ਭਾਜੀ ਇਹਦਾ ਦੁਪੱਟਾ। ਅੱਛੇ ਸ਼ੋਰੂਮ ਜੋ ਹੈ ਪੀਸ 1995 ਲਿਖਿਆ ਹੁੰਦਾ ਅੱਜਾਂ ਦੇ ਪੀਸਾਂ ਦੀ।
ਇਦਾਂ ਹੀ ਹੁੰਦੀ ਆ।
ਮੇਰੀਆਂ ਭੈਣਾਂ ਵਾਸਤੇ ਮੈਂ ਸੂਟ 1100 ਰੁਪਏ ਦਾ ਕਰਤਾ, ਚੱਕੋ 1995 ਵਾਲਾ।
ਨਾਲੇ ਤੁਸੀਂ ਨਾਲੇ ਚੈੱਕ ਕਰ ਲਓ, ਪਹਿਲਾਂ ਦੁਪੱਟਾ ਸਾਰਾ ਚੈੱਕ ਕਰ ਲਓ। ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਇਦਾਂ ਦੇ ਸੂਟ ਚਾਹੀਦੇ ਆ, ਸਾਨੂੰ ਮੋਹਾਲੀ ਚੰਡੀਗੜ੍ਹ ਤੋਂ ਘੱਟ ਮਿਲਦੇ ਨਹੀਂ।
ਦੇਖੋ ਭਾਜੀ ਪੀਸ ਹੁਣ ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ।
ਹਾਂਜੀ,
ਹਾਂਜੀ, ਆਹ ਦੇਖੋ ਦੁਪੱਟੇ ਭਾਜੀ, ਆਹ 1500 2000 ਰੁਪਏ ਦਾ ਸੂਟ ਹੈ। ਆ ਮੇਰੀਆਂ ਭੈਣਾਂ ਨੇ ਲੈਣਾ ਬਾਬੇ ਦੀ ਹੱਟੀ ਤੋਂ 700 ਰੁਪਏ ਦਾ ਸੂਟ ਲੈ ਜਾਓ ਭਾਜੀ। ਪੀਸ ਦੇਖ ਲਓ, ਚੀਜ਼ ਦੇਖ ਲਓ।
ਲਓ ਦੇਖੋ, ਚਾਹੇ ਕੁੜੀਆਂ ਚਿੜੀਆਂ ਲਈ ਸੂਟ ਲੈਣੇ ਆ, ਮਿਡਲ ਏਜ ਲਈ ਲੈਣੇ, ਚਾਹੇ ਬਜ਼ੁਰਗਾਂ ਲਈ ਲੈਣੇ ਆ, ਸਾਰਿਆਂ ਲਈ ਵੈਰਾਈਟੀਆਂ ਸੋਹਣੀਆਂ, ਟੌਪ ਟੂ ਟੌਪ ਦੇ ਸੂਟ, ਰੇਟ ਤਿੰਨ ਤਿੰਨ ਗੁਣਾ ਘੱਟ।
ਆਹ ਲਓ ਫੜੋ, ਆਹ ਦੇਖੋ ਸੂਟ ਨਾਲ, ਆਹ ਲਓ ਚੁੰਨੀ ਨਾਲ ਦੇਖੋ ਕੰਮ ਦੇਖੋ ਕੀਤਾ ਹੋਇਆ।
25-2500 ਦਾ ਸੂਟ ਬਾਜ਼ਾਰ 'ਚ ਵਿਕਦਾ ਇਹ।
ਬਾਬਾ ਜੀ ਆਪਾਂ ਦੇਣਾ ਆਪਣੀਆਂ ਭੈਣਾਂ ਨੂੰ 800 ਰੁਪਏ ਦਾ ਸੂਟ
ਲਓ ਦੇਖੋ, ਜਿੰਨੇ ਦਾ ਬਾਜ਼ਾਰ 'ਚ ਇੱਕ, ਬਾਬੇ ਦੀ ਹੱਟੀ ਤੇ ਉਨੇ ਦੇ ਤਿੰਨ ਲੈ ਜਾਓ। ਬਾਜ਼ਾਰ 'ਚ 2500 ਦਾ ਇੱਕ, ਇੱਥੇ 2500 ਦੇ 300 ਰੁਪਇਆ ਫੇਰ ਮੋੜ ਲਿਓ, 800 ਦਾ ਰਹਿ ਗਿਆ।
ਜੀ। 100 ਰੁਪਏ ਦਾ ਸੂਟ ਵੀ ਹੈ, ਆਹ 2200 ਰੁਪਏ ਦਾ ਸੂਟ ਹੈ।
ਹਾਂਜੀ,
ਆਪਾਂ ਨਹੀਂ ਦਿੰਦੇ 2200। ਪਤਾ ਕੀ ਹੈ ਭਾਜੀ, ਦੁਕਾਨਦਾਰ ਲੁੱਟਣ ਨੂੰ ਬੈਠੇ ਆ। ਚੀਜ਼ ਵਧੀਆ ਲੱਗੀ ਭੈਣ ਦਾ ਸੂਟ ਹੈ ਜੀ 800 ਰੁਪਏ, 800 ਰੁਪਏ ਭਾਜੀ।
800 ਦਾ ਵੀ ਆ ਵੀ, ਇਹ ਵੀ 800 ਚ। ਇਹ ਦੁਪੱਟਾ ਭਰ ਆਇਆ ਦੇਖੋ,
ਦੁਕਾਨਦਾਰ ਲੁੱਟਣ ਲਈ ਬੈਠੇ ਆ। ਸਾਡੇ ਭੈਣ ਭਰਾ ਉਦੋਂ ਸਸਤਾ ਕੱਪੜਾ ਖਰੀਦਣਗੇ। ਇੱਕ ਗੱਲ ਦਾ ਗੁਰੂ ਮੰਤਰ, ਭੈਣਾਂ ਕਿਸੇ ਵੀ ਦੁਕਾਨ ਤੇ ਜਾਓ, ਜਾ ਕੇ ਕਹਿਣਾ ਬੰਦ ਕਰ ਦਿਓ 3000 ਵਾਲਾ ਸੂਟ ਲੈਣਾ, 4000 ਵਾਲਾ ਲੈਣਾ। ਅਗਲੇ ਨੂੰ ਕੋਈ ਪਸੰਦ ਆਊਗਾ, ਰੇਟ ਪੁੱਗੂਗਾ ਤਾਂ ਲਾਂਗੇ, ਆਪੇ ਤੁਹਾਨੂੰ ਸਮਝ ਆ ਜਾਊਗੀ ਵੀ ਕਿੰਨੇ ਕਿੰਨਾ ਕੁ ਲੈਂਟਰ ਲਾਇਆ ਹੋਇਆ, ਠੀਕ ਹੈ ਨਾ? ਕਿਉਂਕਿ ਗਾਹਕ ਹਰ ਬੰਦੇ ਨੂੰ ਚਾਹੀਦਾ ਵੀ ਸਾਡੀ ਦੁਕਾਨ ਤੋਂ ਕੱਪੜਾ ਖਰੀਦੇ। ਸਾਡੀ ਦੂਰੀ ਇਹ ਹੈ, ਅਸੀਂ ਓਪਨ ਹੀ ਰੇਟ ਦੱਸੀ ਜਾਂਦੇ ਆ ਜੋ ਹੈ। ਆਹ ਚੱਕੋ ਸਾਹਮਣੇ ਆ ਭਾਜੀ, ਹੁਣ ਪੀਸ ਦੇਖ ਲਓ,
ਬਹੁਤ
ਕੰਮ ਦੇਖ ਲਓ, ਲੈਸਾਂ ਵਾਲੇ ਸੂਟ ਦੁਪੱਟੇ।
ਫਰਨੀਸ਼ਿੰਗ ਬੜੀ ਆ, ਫਰਨੀਸ਼ਿੰਗ ਬਹੁਤ ਆ।
ਹਾਂਜੀ, ਆਹ ਦੇਖੋ ਭਾਜੀ। ਮੈਂ ਕਿਹਾ ਭਾਜੀ ਪੰਜਾਬ ਘੁੰਮ ਲੈਣਾ, 650 ਰੁਪਏ ਦਾ ਸੂਟ ਕਿਸੇ ਨੇ ਨਹੀਂ ਦੇਣਾ।
ਲਓ ਹੁਣ ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਸੂਟ ਦਿਖਾਈ ਜਾਂਦੇ ਆ, ਨਾਲ ਨਾਲ ਰੇਟ ਦੱਸੀ ਜਾਂਦੇ ਆ। ਜਿਹੜੇ 15-1500 ਵਾਲੇ ਸੂਟ ਉਹ ਵੀ 650 ਚ।
ਹਾਂਜੀ, ਆ ਲਓ ਭਾਜੀ, ਹੁਣ ਪੀਸ ਦੇਖੋ, ਲੁੱਟ ਦਾ ਕਾਰਨ। ਆਹ ਦੇਖੋ ਹੁਣ ਚੀਜ਼ ਵੀਰੇ, ਆ ਨੇੜੇ ਕਰਕੇ ਦਿਖਾਈ ਜਰਾ ਚੰਗੀ ਤਰ੍ਹਾਂ। ਆਹ ਸੂਟ ਆ ਗਿਆ ਸਲਵਾਰ ਵਰਕ ਨਾਲ।
ਹਾਂਜੀ,
ਆਹ ਲੋ ਸ਼ਰਟ ਆ ਗਈ। ਆਹ ਦੇਖੋ ਤਾਂ।
ਬਹੁਤ ਸੋਹਣਾ ਸੂਟ ਆ।
ਆਹ ਲੋ ਭਾਜੀ ਦੁਪੱਟਾ। ਜਿੰਨੀਆਂ ਮੇਰੀਆਂ ਭੈਣਾਂ ਲੈਣਾ ਆ, ਬਾਜ਼ਾਰੋਂ 1500 2000 ਦਾ ਦੁਕਾਨਦਾਰ ਨੇ ਆਹ ਫੋਟੋ ਦਿਖਾ ਕੇ 2500 ਕਰਨਾ, ਆਹੀ ਫੋਟੋ ਦਿਖਾ ਕੇ। ਆਹ ਲੋ 500 ਰੁਪਏ ਦਾ, ਮੈਂ ਪਾਗਲ ਥੋੜੀ ਆ।
ਆ ਹੁਣ ਚੈੱਕ ਕਰ ਲਓ, ਪਰ ਤੁਸੀਂ ਪਾਗਲ ਨਹੀਂ ਗੇ, ਤੁਸੀਂ ਵੱਡੇ ਪਾਗਲ ਹੋ ਜਿੱਦਣ ਤੁਸੀਂ ਕੰਮ ਕਰਨ ਲੱਗੇ ਹੋ। 25-2500 ਵਾਲੇ 5-500 ਦੁਕਾਨਦਾਰਾਂ ਨੇ ਵਿਚਾਰਿਆਂ ਨੇ ਵੀ ਟੈਨਸ਼ਨਾਂ 'ਚ ਪਾਤਾ। ਤੁਸੀਂ ਲੋਕੀ ਜਦੋਂ ਦੁਕਾਨਦਾਰਾਂ ਕੋਲ ਜਾਂਦੇ ਆ, ਅਗਲੇ ਕਹਿੰਦੇ 2200, ਅਗਲੇ ਸੂਟ ਚੱਕ ਕੇ ਮਾਰਦੇ ਮੂੰਹ ਤੇ, ਕਹਿੰਦੇ 500 ਦਾ ਬਾਬੇ ਤੋਂ ਮਿਲਦਾ। ਤੇ ਤਕਲੀਫ ਬੜੀ ਹੁੰਦੀ ਦੁਕਾਨਦਾਰਾਂ ਨੂੰ, ਕਹਿੰਦੇ ਕੱਲੇ ਨੇ ਸਾਡਾ ਜੀਣਾ ਦੁੱਭਰ ਕੀਤਾ ਆ।
ਮੈਂ ਮਰ ਜਾ ਹੁਣ?
ਮਰ ਜਾ ਨਹੀਂ ਉਹ, ਪਰ ਢੰਗ ਤਾਂ ਰੱਖੋ ਕੋਈ।
ਹਾਂ, ਢੰਗ ਰੱਖਿਆ ਹੋਇਆ, ਸਸਤਾ ਦੇ ਰਿਹਾ, ਕਮਾਲ ਹੈ। ਆਹ ਦੇਖ ਹੁਣ ਪੀਸ।
ਕੋਈ ਕਹਿੰਦੇ ਤੁਹਾਨੂੰ ਕੱਪੜਾ ਨਹੀਂ ਮਿਲਦਾ, ਕੋਈ ਕਹਿੰਦੇ ਭੱਜ ਗਿਆ, ਕੋਈ ਕਹਿੰਦੇ ਇਹਦੇ ਪੱਲੇ ਕੱਖ ਨਹੀਂ, ਤੇ ਤੁਸੀਂ ਫੇਰ ਲੈਂਟਰ ਤੇ ਲੈਂਟਰ, ਸੀਫਾਂ ਤੇ ਸੀਫਾਂ ਲਾਈ ਜਾਂਦੇ ਆ।
ਜਿੰਨਾ ਮੈਨੂੰ ਪਿੱਛੇ ਨੂੰ ਕਰੋਗੇ, ਆਪਾਂ ਉਹਨਾਂ ਅੱਗੇ ਜਾਣਾ ਭੈਣਾਂ ਭਰਾਵਾਂ ਦੀ ਸਪੋਰਟ ਨਾਲ।
ਜਿੰਨਾ ਸਪਰਿੰਗ ਦੱਬੂਗੇ ਉਨਾ ਹੀ ਛਾਲ ਵੱਡੀ।
ਬਿਲਕੁਲ ਸਪਰਿੰਗ ਨਹੀਂ ਹੈਗਾ, ਮੈਂ ਸ਼ੇਰ ਹਾਂ ਬਾਬਾ ਰਹਿਮਤ ਅਲੀ ਦਾ। ਆਹ ਦੇਖ,
ਇਹ ਤਾਂ ਉਹ ਗੱਲ ਕਰਤੀ ਜਿਹੜੇ ਕਹਿੰਦੇ ਵੀ ਜਦੋਂ ਸ਼ੇਰ ਅੱਗੇ ਆਉਂਦਾ ਦੋ ਪੈਰ ਪਿੱਛੇ ਜ਼ਰੂਰ ਜਾਂਦਾ।
ਆਹ ਦੇਖ, ਫਿਰ ਹੁਣ ਪਿੱਛੇ ਹੋ ਗਏ ਆ।
ਇਹ ਹਫਤਾ 10 ਦਿਨ ਆਹੀ ਕੁਛ ਕੀਤਾ ਸੀ,
ਪੀਸ ਦੇਖ, ਇਹੀ ਕਰਨਾ ਸੀ, ਛੁੱਟੀ ਤੇ ਗਿਆ ਸੀ ਉਹ, ਮੈਂ ਕਿਹਾ ਆਪਣਾ ਤਿਆਰ ਕਰਾਈਦਾ।
ਮਾਲ ਹੀ ਇਕੱਠਾ ਕੀਤਾ ਸਾਰਾ।
ਆਹ ਪੀਸ ਦੇਖ ਮੇਰੀਆਂ ਭੈਣਾਂ ਵਾਸਤੇ, ਤੇਰੇ ਵਾਸਤੇ ਨਾ ਤੱਗੜ ਸਾਹਿਬ, ਆਹ ਚੀਜ਼ਾਂ ਜਿਹੜੀਆਂ ਮੈਂ ਲੈ ਕੇ ਆਇਆ ਨਾ, ਇਹ ਤੂੰ ਜਦੋਂ ਵੀਡੀਓ ਬਣ ਜਾਣੀ ਹੈ ਨਾ, ਤੂੰ ਹੁਣ ਭੰਡ ਗਿਆ ਸੀ, ਪਤਾ ਕੀ ਕਰਨਾ ਤੂੰ ਵੀਡੀਓ ਬਣਨ ਤੋਂ ਬਾਅਦ?
ਹਾਂਜੀ,
ਐਂ ਕਰਕੇ ਬੈਠਾ ਹੋਣਾ, ਮੈਂ ਹੀ ਨਾ ਦੁਕਾਨ ਖੋਲਣਾ, ਮੈਂ ਹੀ ਨਾ ਦੁਕਾਨ ਖੋਲਣਾ, 1000 ਦਾ ਵਿਕ ਜਾਣਾ, ਏਦਾਂ ਸੋਚਣਾ ਤੂੰ। ਆਹ ਚੱਕ 500 ਮੇਰੀਆਂ ਭੈਣਾਂ ਵਾਸਤੇ।
ਆ ਵੀ 500 ਦਾ ਸੂਟ।
ਹਾਂਜੀ, ਤਾਂ ਹੀ ਤਾਂ ਕਿਹਾ ਵੀ ਹੁਣ ਤੂੰ ਏਦਾਂ ਹੀ ਸੋਚਣਾ।
ਇੱਧਰ ਕਰੋ ਕੈਮਰਾ, ਇੱਧਰ ਲਿਆਓ, ਇੱਧਰ ਅੱਖਾਂ 'ਚ ਅੱਖਾਂ ਪਾ ਗੱਲ ਕਹੋ ਬਈ ਜਿੰਨੇ ਸੂਟ ਦਿਖਾਏ ਆ, ਜਿੰਨੀਆਂ ਵੈਰਾਈਟੀਆਂ ਦਿਖਾਈਆਂ, ਜੋ ਗਿਆ ਉਹਨੇ ਦਾ ਦਊਂਗੇ।
ਬਾਬਾ ਰਹਿਮਤ ਅਲੀ ਦੀ ਸਹੁੰ ਲੱਗੇ, ਆਪਣੇ ਮਾਲਕ ਦੀ ਸਹੁੰ ਕਰਕੇ, ਉਹਦੀਆਂ ਜੁੱਤੀਆਂ ਦਾ ਆਸਰਾ ਲੈ ਕੇ ਇਹ ਸੱਚ ਦੱਸ ਰਿਹਾ ਵੀ ਇੰਨੇ ਇੰਨੇ ਦੇ ਸੂਟ ਨੇ, ਉਹ ਬਾਜ਼ਾਰੋਂ ਖਰੀਦਣਾ ਬੰਦ ਕਰੋ। ਆਹੀ ਸੂਟ 1500 ਦਾ ਲੱਗਾ ਹੁੰਦਾ, 50% ਡਿਸਕਾਊਂਟ, 50% ਡਿਸਕਾਊਂਟ, ਇਦਾਂ ਹੀ ਬੋਲਦੇ ਹੋ।
ਬਾਬਾ ਜੀ, ਕਿਹੜੀ ਪੰਜਾਬ ਦੀ ਵੱਡੀ ਦੁਕਾਨ ਜਿੱਥੇ ਮੈਂ ਨਹੀਂ ਗਿਆ, ਇਹ 1700, 1800, ਚਲੋ 1500 ਤੋਂ ਘੱਟ ਤਾਂ ਕੋਈ ਹੈ ਹੀ ਨਹੀਂ। ਤੁਸੀਂ ਹੱਦ ਹੋ ਗਈ, 1500, 1400, 1300, 1200, ਤੁਸੀਂ ਕਹਿੰਦੇ ਹੋ 500 ਦਾ ਲੈ ਜਾਓ।
500 ਰੁਪਏ ਦਾ। ਆਹ ਦੇਖੋ ਹੁਣ ਪੀਸ, ਕੱਪੜਾ ਦੇਖ ਰਾਮਟੈਕਸ ਦਾ ਹੈ, ਕੁਆਲਿਟੀ ਚੈੱਕ ਕਰਨਾ ਭਰਾ ਮੇਰੇ।
ਹਾਂਜੀ,
ਆ ਲੈ ਹੁਣ ਚੁੰਨੀ, ਆਹ ਦੇਖੋ, ਜਿਹਦੀ ਕਹਿੰਦਾ ਉਹਦੀ ਸਹੁੰ ਚੱਕ ਲੈਣਾ, ਮੈਂ ਤਾਂ 500 ਹੀ ਦੇਣਾ, ਮੈਂ ਨਹੀਂ ਪਾ ਜਾਣਾ।
ਇਹ ਵੀ 500 ਦੇ ਵਿੱਚ।
ਹਾਂਜੀ,
ਹੁਣ ਤੁਸੀਂ ਚੈੱਕ ਕਰ ਲਓ ਬਈ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਹੀ ਲਾਏ ਆ, ਸਮਝ ਲਓ। ਮਤਲਬ ਜੋ ਮੂੰਹੋਂ ਕਹਿਤਾ ਉਹ ਗੱਲ ਪੱਕੀ ਆ। ਆ ਵੀ 500 ਰੁਪਏ ਦਾ ਸੂਟ ਆ। ਰੱਖੜੀ ਦੇ ਤਿਉਹਾਰ ਤੇ ਆ ਜਾਓ, ਵੱਡੇ ਫਾਇਦੇ ਹੋਣੇ, ਬਾਜ਼ਾਰਾਂ 'ਚ ਹੋਣੀਆਂ ਲੁੱਟਾਂ, ਬਾਬੇ ਦੀ ਹੱਟੀ ਨੇ ਕਰਨੇ ਫਾਇਦੇ। ਆਉਣਾ ਤੁਸੀਂ ਜਮਸ਼ੇਰ ਖਾਸਾ, ਨੰਬਰ ਸਕਰੀਨ ਤੇ ਫੋਨ ਕਰ ਲਿਓ।
ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਵੱਡਾ ਧਮਾਕਾ ਆ ਲੋ ਫਿਰ, ਹੁਣ ਤਾਂ ਵਾਕਿਆ ਤੂੰ ਡਿੱਗੇਗਾ ਦੰਦਲ ਪੈ ਕੇ।
ਤੁਸੀਂ ਮਾੜੇ ਉੱਠੋ ਬਾਬਾ ਜੀ, ਉੱਠੋ ਉੱਠੋ ਉੱਠੋ, ਏਦਾਂ ਦੀ ਗੱਲ ਬਣਨੀ।
ਕੀ ਹੋਇਆ ਹੁਣ?
ਆਹ ਸਾਰੀਆਂ ਚੀਜ਼ਾਂ ਨੇ ਦੇਖ ਲਈਆਂ, ਇਹਦਾ ਮੁੱਕਣੀਆਂ ਹੀ ਨਹੀਂ। ਮੈਨੂੰ ਮਾੜੇ ਮਾੜੇ ਬੁਲਬੁਲ ਦੇ ਬੱਚੇ ਦਿਖਾਓ, 5 5000, 8 8000, 10 10,000 ਵਾਲੇ ਵੀ।
ਇੱਕ ਮਿੰਟ, ਉਹ ਵੀ ਦਿਖਾਣਾ। ਆ ਵੀ ਦੇਖੋ ਜਰਾ, ਆ ਜਾਂਦੀ ਹੈ ਕਿ ਇੱਕ ਸੂਟ ਦਿਖਾ ਦਿੰਦਾ ਪਹਿਲਾਂ। ਬਾਜ਼ਾਰ 'ਚ ਕਿੰਨੇ ਦਾ? 2000, 2500 ਹੈ ਜੀ।
3200 ਮੰਗਦੇ ਨਾ, 32 3200।
ਵੈਸੇ ਮੈਂ ਸੁਣਿਆ 2500 ਹੀ ਮੰਗਦੇ ਆ।
ਹਾਂਜੀ, ਤੁਹਾਡਾ ਰੇਟ ਕੀ ਹੈ ਦੱਸੋ ਤੁਸੀਂ, ਬਾਕੀ ਛੱਡੋ।
ਹੈ ਆ ਲੋ ਜੀ, ਪਹਿਲਾਂ ਰੰਗ ਦੇਖ ਲਓ। ਇਹਨੂੰ ਰੱਸੀ ਰੁੱਸੀ ਦੇ ਲਓ, ਪਿੱਛੇ ਕੁਰਸੀ ਨਾਲ ਡਿੱਗ ਜਾਣਾ ਹੁਣ, ਇਹਨੇ ਡਿੱਗਣਾ ਹੀ ਹੈ। ਮੈਂ ਠੰਡਾ ਪੀਣਾ।
ਉਹ ਚਲੋ ਰੇਟ ਤਾਂ ਬੋਲੋ।
500 ਦਾ ਸੂਟ, ਆ ਵੀ 500 ਦਾ ਸੂਟ,
ਆ ਵੀ 500 ਰੁਪਏ ਸੂਟ। ਉਹ ਭਰਾਵਾ ਆਹ ਦੇਖੋ, ਹੁਣ ਪਤਾ ਲੱਗਾ ਬਈ ਕੱਪੜੇ ਵਾਲਿਆਂ ਦੀਆਂ ਵੱਡੀਆਂ ਗੱਡੀਆਂ ਕਿੱਥੋਂ ਆਉਂਦੀਆਂ, ਵੱਡੀਆਂ ਕੋਠੀਆਂ ਕਿੱਥੋਂ ਬਣਦੀਆਂ। ਆ 5-500 ਵਾਲਾ ਸੂਟ 5-5 ਗੁਣਾ ਰੇਟ ਵਧਾ ਕੇ 25-2500 ਰੁਪਏ ਕਰੇ ਆ।
ਏਦਾਂ ਹੀ ਹੁੰਦਾ ਆ
ਹੁਣ ਤੁਸੀਂ ਲੋਕੋ ਦੇਖਣਾ ਬਈ ਜਿੱਥੇ 2500 ਵਾਲਾ ਸੂਟ 500 ਦਾ ਮਿਲਦਾ ਉੱਥੇ ਜਾਣਾ, ਕਿ ਜਾਂ ਜਿਹੜਾ ਦੁਕਾਨਦਾਰ ਤੁਹਾਡੀਆਂ ਲੁੱਟਾਂ ਕਰਦਾ 500 ਵਾਲਾ ਸੂਟ 2500 ਦਾ ਉੱਥੇ ਜਾਣਾ।
ਭਾਜੀ। ਵੀਡੀਓ ਬੰਦ ਨਹੀਂ ਕਰਨੀ, ਏਦਾਂ ਹੀ ਆ ਜਾ। ਦੇਖ ਢੇਰ ਲੱਗਾ ਆ, ਇੱਧਰ ਆ ਜਾਓ। ਆਹ ਦੇਖੋ, ਇੱਥੇ ਕੱਪੜਾ ਰੋਜ਼ ਨਵਾਂ ਆਂਦਾ। ਦੇਖੋ, ਆਹ ਦੇਖੋ, ਬੋਰੇ ਏਦਾਂ ਖੁੱਲਦੇ ਆ, ਬਜਾਜੀ ਏਦਾਂ ਹੁੰਦੀ ਇੱਥੇ। ਆਹ ਢੇਰ ਲੱਗੇ ਪਏ ਆ। ਆਹ ਦੇਖੋ ਸੈੱਟ, ਆਹ ਬੋਰੇ। ਇੱਧਰ ਆ ਜਾਓ ਹੁਣ। ਆਹ ਦੇਖੋ, ਆਹ ਕੱਪੜਾ ਦੇਖੋ, ਆਹ ਦੇਖੋ, ਇੱਥੇ ਰੋਜ਼ ਕੱਪੜਾ ਨਵਾਂ ਆਂਦਾ ਭਾਜੀ, ਰੋਜ਼ ਚੀਜ਼ਾਂ। ਆਹ ਦੇਖੋ ਵਰਸ਼ਾ,
ਬਾਰਿਸ਼ਾਂ ਵੀ ਹੈਗੀ ਆ, ਰੋਲੀ ਮੋਲੀ
ਵਰਸ਼ਾ ਵੀ ਹੈਗੀ ਆ, ਰੋਲੀ ਮੋਲੀ ਵੀ ਹੈਗੀ ਆ। ਦੇਖੋ, ਆਹ ਲੋ, ਆਹ ਭੈਣਾਂ ਭਰਾਵਾਂ ਲਈ ਧਮਾਕੇ। ਆਹ ਲੋ, ਆਹ ਦੇਖੋ, ਇੱਕ ਇੱਕ ਨਾਲ ਦੇ 100 100 ਸੂਟ। ਮੈਂ ਚਾਰ ਚਾਰ ਨਹੀਂ ਲੈ ਕੇ ਬੈਠਾ। ਜਿਹਦੀ ਢੇਰੀ ਏ, ਜਿਹਦੀ ਢੇਰੀ ਉਹੀ ਢੇਰੀ ਏ, ਇੱਕ ਇੱਕ ਨਾਲ ਦੀ ਆ।
ਆ ਮਾੜਿਆ ਕੈਮਰੇ ਦਿਖਾਓ।
ਦੇਖੋ, ਇੱਕ ਇੱਕ ਨਾਲ ਦਾ। ਆਹ ਲੋ, ਆਹ ਸੂਟ ਦੇਖੋ, ਬਾਜ਼ਾਰ 'ਚ 7000 ਦਾ ਸੂਟ ਹੈ, ਮੈਂ 5000 ਦਾ ਦਾਂਗਾ, ਇੱਕ ਨਾਲ ਇੱਕ ਫ੍ਰੀ ਦਾਂਗਾ।
ਹਾਂਜੀ, 7000 ਵਾਲਾ ਸੂਟ 2500 ਦੇ ਵਿੱਚ।
2500 ਚਲੋ ਚੱਕੋ।
ਆ ਲਓ, ਜਿਹੜੇ ਬਾਜ਼ਾਰ ਤੁਸੀਂ 7-7000 ਰੁਪਏ ਦਾ ਇੱਕ ਸੂਟ ਲੈਂਦੇ ਹੋ, ਬਾਬੇ ਦੀ ਹੱਟੀ ਤੇ 7000 ਸੂਟ 2500 ਚ ਲੈ ਜਾਓ।
ਐ ਲੋ ਜੀ,
ਉਹ ਲੈ ਜਾਓ, ਲੈ ਜਾਓ 2500 ਚ।
ਆਹ ਦੇਖੋ 5500 ਰੁਪਏ ਦਾ ਸੂਟ, ਇੱਕ ਨਾਲ ਇੱਕ ਫ੍ਰੀ, 4000 ਦੇ ਦੋ।
ਹਾਂਜੀ, ਲਓ ਆ 5500 ਦਾ ਬਾਜ਼ਾਰ ਦੇ ਵਿੱਚ ਸੂਟ ਜਿਹੜਾ ਬਾਬੇ ਦੀ ਹੱਟੀ ਤੇ ਲੈ ਜਾਓ 2000 ਦਾ। ਹੁਣ ਦੇਖੋ ਜਿਹੜੇ ਭਾਰੀ ਭਾਰੀ ਦਾਜਪੁਰੀ 2 ਲੱਖ ਰੁਪਏ ਦੀ ਲੈਣੀ ਵੱਡੇ ਸ਼ੋਰੂਮ ਤੇ ਆ ਕੇ, ਬਾਬੇ ਦੀ ਹੱਟੀ ਤੋਂ 2 ਲੱਖ ਵਾਲਾ ਕੱਪੜਾ 80,000 ਚ ਲੈ ਜਾਓ, 1,20,000 ਬਚ ਗਿਆ ਤੁਹਾਡਾ।
ਆ ਲੋ ਭਾਜੀ, ਆ ਲੋ, ਆ ਲੋ, ਆਹ ਦੇਖੋ 10,500 ਦਾ ਸੂਟ ਭਾਜੀ, 10,500 ਦਾ ਸੂਟ ਹੈ।
ਏਦਾਂ ਹੀ ਆ ਬਾਜ਼ਾਰ ਦੇ ਰੇਟ।
ਆ ਲੋ ਚੱਕੋ, ਭੈਣਾਂ ਭਰਾਵਾਂ ਲਈ 8000 ਦੇ ਦੋ ਕਰਤੇ ਆ।
ਲਓ ਆ ਵੀ
ਆ ਇੱਕ ਇੱਕ ਨਾਲ ਦਾ 100 100 200 200 ਸੂਟ ਪਿਆ। ਇੱਧਰ ਨਿਗਾਹ ਮਾਰੋ, ਇੱਕ ਇੱਕ ਨਾਲ ਦਾ 100 100 200 200, ਇੱਕੋ ਇੱਕੋ ਲੈ। ਜਿਹੜੇ ਭੈਣ ਭਰਾਵਾਂ ਨੇ ਲੈਣਾ ਸੈੱਟ ਵਾਈਜ਼ ਕੱਪੜਾ, ਆਜੋ ਜ਼ਿਲ੍ਹਾ ਜਲੰਧਰ, ਕੱਲਾ ਕੱਲਾ ਵੀ ਲੈ ਜਾਓ, ਨਾ ਵਿਕੇ ਵਾਪਸੀ, ਘਾਟਾ 1 ਰੁਪਏ ਦਾ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਪੂਰੀ ਪੂਰੀ ਦੁਕਾਨ ਇੱਕ ਨਾਲ ਇੱਕ ਫ੍ਰੀ, ਬਾਬੇ ਦੀ ਹੱਟੀ।
ਦੇਖੋ, ਜਿਹੜੇ ਦੁਕਾਨਦਾਰ ਕਹਿੰਦੇ ਬਾਬੇ ਕੋਲ ਲੱਖ 2 ਲੱਖ ਦਾ ਕੱਪੜਾ ਪਿਆ ਤਾਂ ਐਵੇਂ ਰੌਲਾ ਪਾਉਂਦਾ, ਆਹ ਦੇਖੋ ਅੱਖਾਂ ਖੋਲਤੀਆਂ।
ਸਤਿ ਸ੍ਰੀ ਅਕਾਲ ਜੀ।
ਉਹ ਬਾਬੇ ਦੀ ਹੱਟੀ ਨਹੀਂ, ਬਾਬੇ ਦਾ ਹੱਟਾ ਆ ਹੱਟਾ, ਚਾਰੇ ਪਾਸੇ ਓਵਰਲੋਡਡ ਸਟਾਕ ਪਿਆ ਆ। ਜਿੰਨਾ ਵੱਡੇ ਸਟੋਰਾਂ 'ਚ ਮਾਲ ਨਹੀਂ ਪਿਆ, ਓਏ ਉਹਨਾਂ ਦਾ ਸਾਡੇ ਗਡਾਊਨਾਂ 'ਚ ਪਿਆ ਆ, ਰੁਲਦਾ ਪਿਆ ਰੁਲਦਾ। ਪਰ ਲੋਕਾਂ ਨੇ ਫਿਰ ਕਰਨੇ ਆ, ਕੀਤੇ ਸੀ। 20,000 ਦਾ ਕੱਪੜਾ ਜਿਹੜਾ ਤੁਸੀਂ ਲੈਣਾ ਰੱਖੜੀ ਤੇ 8000 ਦਾ। ਦਾਜਬਰੀ ਜਿਹੜੀ ਤੁਸੀਂ 50,000 ਦੀ ਲੈਣੀ ਆ, ਇੱਥੇ 15,000 ਦੀ। ਜਿਹੜੇ ਭਾਰੇ ਭਾਰੇ ਸੂਟਾਂ ਦੀ ਦਾਜਬਰੀ ਲਗਜ਼ਰੀ 2 ਲੱਖ ਦੀ ਲੈਣੀ ਆ, ਇੱਥੇ 80,000 ਦੀ। ਜਿਹੜੇ 5-5000 ਦਾ ਸੂਟ ਲੈਣਾ, ਇੱਥੇ 5000 ਦੇ ਸੂਟ ਨਾਲ 5000 ਦਾ ਫ੍ਰੀ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ, ਐਦਾਂ ਦੇ ਫਾਇਦੇ ਹੋਣੇ, ਐਦਾਂ ਦੇ।
ਆਹ ਦੇਖੋ ਇਦਾਂ ਦੇ।
ਆਹ ਡਰੱਸਾਂ ਡਰੱਸਾਂ ਸਾਰਾ ਹੀ ਕੁਛ, ਮੈਂ ਕਿਹਾ ਬਸ ਨਿਆਰੇ ਬੰਨ ਦਿਆਂਗੇ, ਆ ਜਾਓ।
ਭਾਜੀ ਆ ਬਾਜ਼ਾਰੋਂ 8-9 ਹਜ਼ਾਰ ਦਾ ਸੂਟ ਹੈ, 2500 ਰੁਪਏ ਦਾ।
ਲਓ, ਆ ਵੀ 2500 ਦਾ ਦੇਖਿਆ। ਜਿਹੜੇ NRI ਭੈਣ ਭਰਾ ਦੇਖਦੇ ਆ, ਆ ਜਾਓ, ਵੱਡੇ ਫਾਇਦੇ ਕਰਨੇ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Jamsher khas.